ਜਰਾ ਕੱਖ ਜੇ ਬਾਹਲੇ ਹੋ ਗਏ ਮੇਰੇ ਹੱਥ ਵਾਲਿਆ ਹੈ।
ਹੋਰ ਬਾਈ ਮਕੰਦ, ਹੋਰ
ਭੈਣ ਚੋਦਾ ਤੂੰ ਕਹਿ ਗੁੱਡ ਲਿਆ ਕਰ ਉੱਥੇ ਤੀਵੀਂ ਕੋਲੇ ਪਿਆ ਰਹਿਣਾ ਫੁੱਲ ਨੂੰ ਦੇਖ ਦੇਖ ਕੇ ਭੈਣ ਚੋਦਾ।
ਆਇਆ ਸੀ ਬਾਈ, ਮੈਂ ਮਾਰ ਕੇ ਤਾਂ ਗਿਆ ਸਾਰੇ ਚ ਗੰਢਿਆਂ ਚ ਹੱਥ।
ਆ ਕੀ ਹਾਲ ਕਰਿਆ ਲੈ, ਕੋਈ ਰੰਬਾ ਫੇਰ ਲੈ ਮਾੜਾ ਮੋਟਾ। ਮਾਰ ਕੇ ਗਿਆ ਹੱਥ ਸੁੱਟਣਾ ਤੂੰ ਜੇ
ਨਾ ਉਹ ਪਾਣੀ ਲੈ ਕੇ ਆਈ ਹੈਗੀ ਹਜੇ।
ਹੈ।
ਨਾ ਪਾਣੀ ਨੂੰ ਆਖਿਆ ਸੀ ਫੜਾ ਜੀ ਖੇਤ।
ਨਾ ਨਾ ਕੱਚੀ ਲੱਸੀ ਲਿਆਊ ਤੇਰੇ ਵਾਸਤੇ, ਸਾਲਾ ਪਾਣੀ ਦਾ।
ਆਊਗੀ।
ਹੁਣ ਨਹੀਂ ਆਉਂਦੀ ਉਹ। ਓਏ ਉਹ ਗੱਲ ਮੈਂ ਤੈਨੂੰ ਦੱਸਦਾ ਓਏ, ਸਾਰੇ ਪਿੰਡ 'ਚ ਭੈਣ ਚੋਦਾ ਬਦਨਾਮੀ ਘਰੇ ਰੱਖਿਆ ਕਰ।
ਅੱਛਾ।
ਜਿਹੜੇ ਲੁੱਟ ਫੁੱਲ ਉਹਦੇ ਦੱਸੀ ਆ ਘਰੇ ਰੱਖਿਆ ਕਰ, ਛੰਗ ਛੰਗ ਸ਼ਰਮ ਰੱਖਿਆ ਕਰ ਕੋਈ ਦਾਦੇ ਪੜਦਾਦੇ ਦੀ। ਭੈਣ ਚੋਦਾ ਕੀ ਹਾਲ ਹੈ।
ਕਿਉਂ
ਦਿਨ ਦਿਹਾੜੇ ਤੁਸੀਂ ਇੱਥੇ ਖੇਤ ਆ ਜਾਂਦੇ ਹੋ, ਕਹਿੰਦੇ ਲੋਕ ਪਤਾ ਕੀ ਕਹਿੰਦੇ ਆ, ਉਲਟ ਸੋਚਦੇ ਅਗਲੇ।
ਕੀ ਤੂੰ ਕੀ ਮਾੜਾ ਦੇਖ ਲਿਆ ਸਾਡਾ?
ਮਾੜਾ ਆਪ ਹੀ ਦੇਖ ਲਿਆ ਹੈ। ਓਏ ਹੈ ਓਏ ਤੇਜਾ, ਜਵਾਕ ਜਿਹਾ ਨਹੀਂ ਹੋਇਆ, ਮਹੀਨਾ ਡੂਢ ਹੋ ਗਿਆ। ਕੀ ਗੱਲ, ਕੰਮ ਨਹੀਂ ਕਰਦਾ ਡਿਸਟ੍ਰੀਬਿਊਟਰ
ਕਰਦਾਗਾ, ਬਣ ਕੇ ਢਹਿ ਜਾਂਦਾ ਕੰਮ, ਬਣ ਕੇ ਢਹਿ ਜਾਂਦਾ ਕੰਮ।
ਹੈ? ਅੱਛਾ ਜਮੇ ਕੀ ਗੱਲ ਹੈ, ਬਣ ਕੇ ਤੇ ਮਿਟਾਇਆ।
ਬਸ ਮਹੀਨੇ 2 ਮਹੀਨਿਆਂ ਬਾਅਦ ਬਸ ਬਣ ਕੇ ਢਹਿ ਜਾਂਦਾ ਕੰਮ।
ਅੱਛਾ
ਹਾਂ ਬਾਈ ਜੀ, ਦਵਾਈ ਸੀਗੀ
ਹਾਂ ਕਾਹਦੀ ਓਏ?
ਉਹ ਉਸੇ ਦੀ।
ਅੱਛਾ ਮੈਂ ਬਣਾ ਦੂੰ ਤੈਨੂੰ ਦਵਾਈ ਤਾਂ ਦੇਸੀ ਜਾਣਦਾ ਮੈਂ।
ਤੂੰ ਕੀ ਜਾਣਦਾ, ਤੂੰ ਕੀ ਦੇਂਗਾ ਦਵਾਈ? ਉਹ ਮਰੀ।
ਓਏ ਤੇ ਕਾਜੀ ਕਿਹੜਾ ਮੈਂ ਪੁਰਾਣਾ ਮਤਲਬ ਹੈ ਨਹੀਂ, ਉਹ ਚਾਹ ਹੀ ਨਹੀਂ ਹੈ ਤੇਰੇ ਚ ਹੈਂ।
ਕਿ ਤੇਰੇ ਹੱਥ 'ਚ ਕੋਈ ਬਾਇ ਦਾ? ਕਿ ਤੇਰੇ ਹੱਥ 'ਚ ਕੋਈ ਬਾਇ ਦਾ?
ਮੈਂ ਜਾਣਦਾ, ਮੇਰੇ ਕੋਲ ਕਾਇਦਾ ਪੁਰਾਣਾ ਆ।
ਅੱਛਾ,
ਓਏ ਤੇਰੇ ਦੇਸੀ ਦਵਾਈਆਂ ਵਾਲਾ ਪਿਆ ਦਾਦੇ ਦਾ ਪਰਦਾਦੇ।
ਤੇ ਮੈਨੂੰ ਤਾਂ ਕਦੇ ਦੱਸਿਆ ਨਹੀਂ ਤੂੰ।
ਐ ਥੋੜੀ ਦੱਸੀ ਦਾ ਹੁਣ ਤੂੰ ਗਾਂਹ ਗੱਲ ਕਰਦੇ, ਤੂੰ ਮੈਨੂੰ ਪਤਾ ਸਾਰੀਆਂ ਗੱਲਾਂ ਛਿੰਦੀ ਨੂੰ ਦੱਸਦਾ। ਤੂੰ ਕਹੇਂਗਾ ਫਿਰ ਐਵੇਂ ਕੀ ਕਹਿੰਦਾ, ਕੱਲੀ ਕੱਲੀ ਗੱਲ ਛਿੰਦੀ ਨੂੰ ਤੇਰੀ।
ਸਿੰਧੀ ਨੂੰ ਤਾਂ ਨਹੀਂ ਦੱਸਦਾ,
ਮੈਂ ਜਦੋਂ ਮਾਰਾ ਇੱਕ ਬੁੱਗੀ ਲਈ ਭੈਣ ਚੋਦਾ ਆਉਂਦਾ ਹੋ ਜਾਂਦਾ। ਕੋਈ ਹੈ ਤੇਰਾ ਕੋਈ ਤੇਰਾ ਹੈ ਕੋਈ ਤਨ ਪੱਤਨ ਮੇਰਾ?
ਤੂੰ ਹੀ ਮਾਰੀ ਜਾਂਦਾ ਯਾਰ। ਆਉਂਦੀ ਆ ਉਹ ਪਾਣੀ ਲੈ ਕੇ, ਮੈਨੂੰ ਲੱਗਦਾ
ਹਾਂ ਪਾਣੀ ਲਿਆਊ ਤੇਰੇ ਵਾਸਤੇ, ਆ ਨਾ ਮਾਰੀ
ਲਿਆਊਗੀ। ਹੋਰ ਕਿਹਦੇ ਵਾਸਤੇ ਲਿਆਊਗੀ? ਤੇਰੇ ਵਾਸਤੇ। ਹੋਰ ਹੋਰ ਲਿਆਊਗੀ ਤੇਰੇ ਵਾਸਤੇ।
ਮੇਰੇ ਵਾਸਤੇ ਲਿਆਊ। ਹਾਂ ਓਏ ਮੈਨੂੰ ਗਲਤ ਜੀ ਲੱਗਦੀ ਹੈ ਜਿਹੜੇ ਲੁੱਟ ਮੇਰੇ ਕੰਨੀ ਵੱਧ ਝਾਕਦੀ ਹੈ।
ਚੰਗਾ ਚੰਗਾ, ਮੈਥੋਂ ਹੋਰ ਨਾ ਤੂੰ ਉਹ ਕਰਵਾ ਲਈ।
ਕਰਦਾ ਆਪਾਂ ਨੂੰ ਕੀ ਲੋੜ ਨਾ ਆਪਾਂ ਨਾ ਕਹਾਂਗੇ ਗਾਂ ਤੋਂ
ਗੱਲ ਕਰਦਾ ਤੇਰੇ ਕੋਲ, ਤਾਂ ਹੀ ਤਾਂ ਤੇਰੇ ਕੋਲੇ ਨਹੀਂ ਖੜਨ ਦਿੰਦਾ ਮੈਂ ਉਹਨੂੰ, ਤਾਂ ਹੀ ਤਾਂ ਤੇਰੇ ਕੋਲੇ ਨਹੀਂ ਖੜਨ ਦਿੰਦਾ।
ਹੈ। ਚਲ ਤੇਰੇ ਵਾਸਤੇ ਲਿਆਊ ਉਹ ਦੁੱਧ ਤੱਤਾ ਕਰਕੇ ਛਾਲ
ਲਿਆਊਗੀ, ਹੋਰ ਕਿਹਦੇ ਵਾਸਤੇ ਲਿਆਊਗੀ ਉਹ?
ਯਾਰ ਸਾਲਾ ਕਿੱਧਰੋਂ ਲਿਆ ਆ ਖਾ ਲਾ।
ਐਂ ਉਹ। ਹਾਂ
ਉਹ ਉੱਥੇ ਨਾ ਜਾਂਦੇ ਹੋਰੀ ਫਿਰ ਜਾ ਇੱਜ਼ਤ ਮਾਰਾ ਉਹ ਬੰਦਾ ਰਾਹ 'ਚ।
ਲੈ ਲਾ,
ਹਾਂ ਰਾਹ ਛੇੜ ਦੇ ਫਿਰ ਭੈਣ ਚੋਦ ਦਾ ਸ਼ਰਮ ਕਰ ਕੋਈ ਮਾੜੀ ਮੋਟੀ।
ਮੇਰੇ ਨਾਲ ਪੂਰੀ ਲਿਆ ਜਾ ਗਈ ਉਹਦੀ।
ਨਾ ਲਿਆ ਕੀ ਬੰਦ ਮਾਰੂ ਤੇਰੀ। ਪਹਿਲਾਂ ਵੀ ਦੋ ਤਿੰਨ ਥਾਂ ਤੋਂ ਉਹਨੂੰ ਘਰੋਂ ਕੱਢਤਾ, ਇੱਜ਼ਤ ਦਾ ਮਾੜਾ ਬੰਦਾ ਉਹ।
ਹਲੇ ਇਹੋ ਜਿਹੀ ਨਹੀਂ ਹੈਗੀ ਮੇਰੇ ਘਰ ਵਾਲੀ।
ਕੋਚੀ ਅੱਗੋਂ ਤੇ ਜੈਲੇ ਨੂੰ
ਜੈਲੇ ਨੂੰ ਪਈ ਹੋਊਗੀ ਫਿਰ।
ਜੈਲੇ ਨੂੰ ਪਈ ਆ ਹੋ ਤੇਰੇ ਪਈ।
ਹਾਂ ਫਿਰ ਮੇਰੇ ਘਰ ਵਾਲੀ ਨੂੰ ਕਿਵੇਂ ਤੂੰ ਮਾੜੀ ਕਹਿਣਾ?
ਹਾਂ ਤੇ ਹੈ
ਮੇਰੇ ਘਰ ਵਾਲੀ ਨੂੰ ਫਿਰ ਤੂੰ ਕਿਵੇਂ ਮਾੜੀ ਕਹਿਣਾ?
ਮੈਂ ਤਾਂ ਉਹ ਗੱਲ ਕਰਦਾ ਆਪਦਾ ਵੀ, ਮੈਂ ਤਾਂ ਕੁਛ ਨਹੀਂ ਦੇਖਿਆ, ਆਪਾਂ ਕੀ ਲੈਣਾ।
ਤੂੰ ਕੀ ਮਾੜਾ ਦੇਖਿਆ ਉਹਦਾ? ਫੇਰ
ਮੇਰੇ ਕੋਲ ਤਾਂ ਸਾਰਾ ਪਿੰਡ ਯਾਰ, ਆਪਾਂ ਨੂੰ ਕੀ ਹੈ, ਆਪਾਂ ਨਾ ਬੋਲਾਂਗੇ।
ਉਹ ਐ ਆ ਮਕੰਦ ਬਾਈ ਆਊ ਵੀ ਉਸੇ ਰਸਤੇ ਉਹ ਜਿੱਧਰ ਜੈਲੇ ਹੋਰੀ ਫਿਰਦੇ ਆ।
ਅੱਛਾ ਫੇਰ ਅੱਜ ਬਾਕਾ ਹੋਇਆ ਲੈ।
ਹਾਂ ਤੂੰ ਮੈਨੂੰ ਹੋਰ ਝੋਰਾ ਲਾਤਾ।
ਕਾਹਦਾ ਚੋਰਾ?
ਹੋਰ ਹੁਣ ਕਹਿੰਦਾ ਐ ਉਹ ਮਾੜਾ ਬੰਦਾ।
ਮਾੜਾ ਹੀ ਆ ਉਹ, ਤੈਨੂੰ ਕਿਹਾ ਤਾਂ ਹੈ ਮੈਂ।
ਫਿਰ ਮੈਂ ਹੁਣ ਨਹੀਂ ਉਹਨੂੰ,
ਜਾ ਉਹਨੂੰ ਟੈਲੀਫੋਨ ਕਰ ਦੇ।
ਫੇਰ ਨਹੀਂ ਮੈਂ ਉਹਨੂੰ ਹੁਣ ਘਰੇ ਵੜਨ ਦਿੰਦਾਗਾ।
ਹੈਂ
ਫੇਰ ਨਹੀਂ ਮੈਂ ਉਹਨੂੰ ਘਰੇ ਹੁਣ।
ਘਰੇ ਨਾ ਵੜਨ ਦੇ।
ਹਾਂ
ਇੱਥੇ ਜੇ ਦੇਖਣਾ ਬੂਟੀ ਜਿਹੀ ਵਾਲੀ ਹੋ ਗਈ ਯਾਰ।
ਹੋਰ ਹੋਰ ਨਾਲੇ ਮੈਂ ਸਾਰੇ ਹੱਥ ਮਾਰ ਕੇ ਗਿਆ ਉਹਦੇ।
ਹੈਂ ਇਹ ਭੈਣ ਚੋਦੀ ਇਹ। ਅੱਛਾ ਇਹ ਦੂਜੀ ਆ ਓਏ,
ਹਾਂ ਤੈਨੂੰ ਤਾਂ ਐ ਵੀ ਮਾੜਾ ਜਿਹਾ ਵੀ ਖੇਤ ਆ ਕੇ ਦੇਖ ਲਾਂ ਮਾੜਾ ਜਿਹਾ।
ਤੈਨੂੰ ਬਾਬਾ ਠੀਕ ਤਾਂ ਨਹੀਂ ਹੈ?
ਮੈਨੂੰ ਕਾਹਦੇ ਨਾਲ ਹੋ ਗਈ ਬਵਾਸੀਰ?
ਉਹ ਗੱਲ ਕਰਦਾ ਬੂਟੀ ਕਹਿੰਦੇ ਸੁਕਾ ਕੇ ਚੱਬ ਲੈ, ਪਾਊਡਰ ਬਣਾ ਕੇ।
ਦੱਸਦੇ ਤਾਂ ਹੈਗੇ ਆ।
ਲੈ ਸੱਚੀ ਦਾ ਮਜ਼ਾਕ ਥੋੜੀ ਕਰਦਾ ਮੈਂ।
ਤੇ ਫਿਰ ਮੈਨੂੰ ਹੋਈ ਨਹੀਂ, ਮੈਂ ਕਿਵੇਂ ਲੈ ਲਾਂ?
ਲੈ ਲੈ ਫਿਰ, ਕਈ ਵਾਰੀ ਭਾਰ ਪੈਂਦਾ।
ਉਹ ਭਕਾਈ ਮਾਰੀ ਜਾਨਾ ਗਾ।
ਲੈ ਸਾਰਾ ਠੰਡੀ ਹੁੰਦੀ ਹੈ ਇਹ, ਮਜ਼ਾਕ ਥੋੜੀ ਕਰਦਾ।
ਠੰਡੀ ਹੁੰਦੀ ਆ।
ਲੈ ਪਖੜੇ ਦਾ ਪਾਣੀ ਪੀਆ ਕਰੀਆ।
ਹਜੇ ਤੱਕ ਨਹੀਂ ਆਈ ਯਾਰ।
ਹੈ
ਐਸੀ ਮੁੱਕੀ ਜਾਂਦਾਗਾ।
ਮਾਲਾ ਦਾ ਹੋ ਤੁਰੀ ਆਉਂਦੀ ਓਏ।
ਹਾਂ ਲੱਗਦੀ ਤਾਂ ਉਹੀ ਘੜੀ ਜਾਂਦੇ ਹੈਗੇ।
ਉਹ ਖਾਲ ਕਰੀ ਜਾਂਦੇ ਉੱਥੇ,
ਮੈਨੂੰ ਕੋਲ ਦੀ ਤਾਂ ਟੱਪ ਕੇ ਆਇਆ ਮੈਂ।
ਨਾਲ ਕਿਹੜਾ ਆਉਂਦੇ ਓਏ?
ਮੈਨੂੰ ਕਹਿੰਦਾ ਆ ਜਾ ਬਹਿ ਜਾ, ਕਹਿੰਦਾ ਕੋਈ ਗੱਲਬਾਤ ਨਾ। ਮੈਂ ਆਖਿਆ ਖੇਤ ਜਾਣਾ ਮੈਂ ਤਾਂ।
ਅੱਛਾ ਕਿ ਇਹਨੂੰ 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 ਘਰੇ ਨਾ ਵੜਨ ਦਿਆ ਕਰ ਮੇਰੇ ਹੱਥ ਆਇਆ, ਘਰੇ ਨਾ ਵੜਨ ਦਿਆ ਕਰ।
ਮੈਂ ਬਾਈ ਮਕੰਦ ਗਿਆ ਹੋਇਆ ਪਹਿਲਾਂ। ਬੇਕਾਰ ਆ ਜਮਾਂ ਹੀ ਬੰਦਾ।
ਬੇਕਾਰ ਜਮਾ ਯਾਰ, ਇੱਕ ਡਾਲਵਾਨੀ ਦਾ ਬੰਦਾ ਨਹੀਂ ਹੈ।
ਅੱਛਾ
ਹੋਰ
ਫੇਰ ਨਹੀਂ ਮੈਂ ਹੁਣ ਮੈਂ ਉਹਦੇ ਗੌਰ ਰੱਖ।
ਮੇਰੀ ਗੱਲ ਸੁਣ, ਆਪ ਬੇੜੇ ਬੜੇ ਸਕੂਟਰ ਤੇ ਲਿਆਇਆ, ਨਾਲ ਦੇ ਨਾਲ ਲੈ ਗਿਆ ਮੈਂ ਯਾਰ। ਕਿਉਂ ਭੈਣ ਚੋਦਾ ਪਿੰਡ ਚ ਮਿੱਟੀ ਪਲੀਤ ਕਰੀ ਹੈ?
ਠੀਕ ਆ, ਮੈਂ ਹੁਣ ਨਹੀਂ ਉਹਦਾ ਵਸਾਹ ਕਰਦਾ।
ਹਾਂ ਬਥਾ ਨਾ ਖਾਇਆ ਕਰ, ਮੈਂ ਤਾਂ ਤੈਨੂੰ ਸਿਆਣੀ ਮਾਤੀ ਦਿੰਦਾ।
ਚਾਚਾ ਖਾਲ ਜਾ ਘੜ ਦਈਏ, ਪਾਣੀ ਘੱਟ ਆਉਂਦਾ।
ਹਾਂ, ਉਹੀ ਤਾਂ ਗੱਲ, ਅੱਜ ਰਾਤ ਦੀ ਬਾਰੀ ਆ ਤੇ ਅੱਜ ਖਾਲ ਸਾਡਾ ਘਾੜ ਹੀ ਨਹੀਂ ਤੂੰ। ਕੱਲ ਨੂੰ ਰੌਣੀ ਕਰਕੇ ਤੇ ਪਰਸੋਂ ਤਾਈਂ ਮੂੰਗੀ ਬੀਜ ਦੇਣੀ ਆਪਾਂ, ਠੀਕ ਆ?
ਹੋਰ ਹੋਰ ਮੁੜ ਕੇ
ਆਹ ਸਾਰਾ ਧੁਰ ਤੋਂ ਧੁਰ ਆਪਣਾ ਜਿੱਥੋਂ ਤਾਈਂ ਨੱਕਾ ਪੈਂਦਾ ਕਰਦੇ ਅੱਜ, ਠੀਕ ਆ?
ਹੋਰ ਮੁੜ ਕੇ ਝੋਨਾ ਲਾਵਾਂਗੇ, ਫੇਰ ਨਹੀਂ ਪਾਣੀ ਆਉਣਾ ਪੂਰਾ।
ਹਾਂ ਹਾਂ, ਬਾਕੀ ਆੜ੍ਹਤੀ ਤੋਂ ਤੈਨੂੰ ਪੈਸੇ ਵੀ ਲਿਆ ਕੇ ਦੇਣੇ, ਹਾਲੇ ਮੈਂ ਮੰਡੀ ਜਾਊਂਗਾ ਕੱਲ ਨੂੰ।
ਹੋਰ ਜਾ ਆਵਾਂਗੇ ਕਿਸੇ ਪਾਸੇ।
ਹਾਂ, ਵਧੀਆ ਬਣਾ ਦੀ ਜਮਾ ਖਾਲ ਦੀ ਗੱਲ ਬਣਾ ਦੀ ਨਹੀਂ, ਪਾਣੀ ਡੈਂ ਡੈਂ ਕਰਦਾ ਤੁਰਿਆ ਹੋਵੇ, ਠੀਕ ਆ?
ਮੈਂ ਆਖਿਆ
ਤੇ ਹੋਰ ਕੋਈ ਨਸ਼ਾ ਪੱਤਾ ਖਾਣਾ ਤਾਂ ਮੈਨੂੰ ਦੱਸ ਦੇ
ਤੂੰ ਪਰਵਾਹ ਨਾ ਕਰ।
ਨਾ, ਜੇ ਕੋਈ ਘਾਟ ਆ ਮੈਂ ਕਿਹਾ ਟੱਕ ਹੌਲੀ ਹੌਲੀ ਮਾਰਨਾ ਹੈ, ਨਹੀਂ ਫੁਰਤੀ ਇਹ ਚ ਕੰਮ।
ਚਾਚਾ ਓਏ, ਆਪਣੇ ਪਿੰਡ ਵਾਲੇ ਤੇਜਾ ਜਿਹੜਾ
ਹਾਂ ਹਾਂ ਹਾਂ, ਤੇਜਾ।
ਹੈ, ਉਹਦੀ ਬਹੂ ਕਿੰਨੀ ਘੈਂਟ ਆ ਯਾਰ, ਹਨਾ?
ਹਾਂ, ਅੱਛਾ, ਕੰਜਰ ਜਿਹਾ ਦੇਖੀ ਆ ਕਿ ਤੂੰ?
ਹਿੰਦੀ ਬੜੀ ਸੋਹਣੀ ਆ ਭੈਣ।
ਲੈ ਛਿੰਦਕੇ, ਮੈਨੂੰ ਕਿਦੋਂ ਦਾ ਕਿਹਾ ਸੀ ਠੰਡਾ ਪਾਣੀ ਫੜਾ ਜਾ, ਤੇ ਕਵੇਲਾ ਹੋ ਗਿਆ। ਨੀ ਕਿਹੜੇ ਖੇਤ ਫਿਰਦੇ ਆ ਮਰ ਜਾਣੇ। ਕੁੜੇ ਆ ਤਾਂ ਜੰਟੇ ਦਾ ਖੇਤ ਆ। ਲੈ ਮੈਂ ਉਹਦੇ ਬਾਣ ਵਿੱਚ ਦੀ ਟੱਪਦੀ ਆ, ਮਰਨਾ ਕਿਤੇ ਹੋਵੇ ਵੀ ਨਾ, ਕਿਤੇ ਗਲ ਪੈ ਜੇ। ਉਹ ਤਾਂ ਮੇਰੇ ਮਗਰ ਅੱਗੇ ਪੈ ਜਾਂਦਾ ਸੂਈ ਕੁੱਤੀ ਬੰਨ। ਦੇਖੀ ਜਾਊਗੀ ਚੱਲ। ਮਰ ਜਾਣੇ, ਐਂ ਕਹਿਣਗੇ ਵੀ ਪਾਣੀ ਲੈ ਕੇ ਹਜੇ ਤੱਕ ਬੌੜੀ ਨਹੀਂ, ਘਰ ਦਾ ਕੰਮ ਵੀ ਕਰਨਾਗਾ। ਤੇ ਬੂਹਾ ਮਰ ਜਾ ਫਿਰ।
ਆ ਮੈਨੂੰ ਲੱਗਦਾ ਛਿੰਦੀ ਆਉਂਦੀ ਆ ਅੱਜ। ਕਿ ਮੈਂ ਛਿੰਦੇ ਜੱਟ ਦੇ ਬਾਂਹ ਚ ਪੈਰ ਪਾਤੀ ਤੂੰ ਸਹੁੰ ਪੰਨਤੀ।
ਮਰਨਾ ਮੈਂ ਤੁਹਾਡੇ ਬਾਣ ਵਿੱਚ ਦੀ ਟੱਪੀਆਂ ਕੋ ਚੱਕ ਕੇ ਤਾਂ ਨਹੀਂ ਲੈ ਕੇ ਗਈ, ਮਰ ਜਾਣਾ ਨਾ ਹੋਵੇ।
ਅੱਛਾ, ਹਾਂ, ਡੋਲਨੀ ਚ ਕੀ ਲਈ ਜਾਨੀ ਆ?
ਤੂੰ ਕੀ ਲੈਣਾ ਇਹਦੇ ਤੋਂ?
ਨਾ ਮੈਂ ਫੇਰ ਵੀ ਕਿੱਧਰ ਜਾਨੀ ਇੱਧਰ ਕੱਲੀ ਤੂੰ?
ਹੁਣ ਤੈਨੂੰ ਪਤਾ ਨਹੀਂ ਤੁਹਾਡੇ ਨਾਲ ਬਾਣ ਲੱਗਦਾ ਸਾਡਾ।
ਅੱਛਾ ਅੱਛਾ ਅੱਛਾ, ਸਾਨੂੰ ਵੀ ਪਾਇਆ ਫਿਰ ਘੁੱਟ ਪਾਣੀ।
ਪਾਣੀ ਲੈ ਕੇ ਗਈ ਆ ਠੰਡਾ ਨਿੰਬੂ ਵਾਲਾ। ਮੈਂ ਕੋ ਪਿਆਵਾਂ ਤੁਹਾਨੂੰ ਪਾਣੀ? ਯੁੱਧਾ ਬਣਿਆ।
ਲੈ ਪਿਆ ਜਾ ਸਾਡੇ।
ਨਾਲੇ ਮੇਰੀ ਗੱਲ ਸੁਣ ਲੈ ਇੱਕ ਬੰਦਿਆਂ ਬੰਨੂ, ਮੈਨੂੰ ਰਾਹ ਰੂਹ ਚ ਨਾ ਬੁਲਾਇਆ ਕਰ, ਨਾ ਸਾਡੇ ਬਾਹਰ ਚ ਗੇੜੇ ਮਾਰਿਆ ਕਰ।
ਅੱਛਾ ਅੱਛਾ, ਚੱਲ ਬਾਹਰ ਚ ਗੇੜੇ ਮਾਰਨੇ ਛੱਡ ਦੂੰਗਾ, ਤੂੰ ਕੋਈ ਗੱਲ ਦਾ ਜਵਾਬ ਹੀ ਨਹੀਂ ਦਿੰਦੀ, ਫਿਰ ਤਾਈਓ ਗੇੜੇ ਮਾਰਦਾ ਮੈਂ।
ਕੀ ਹੋ ਗਿਆ ਛਿੰਦੀਏ?
ਕੀ ਜਵਾਬ ਦੇਵਾਂ?
ਤੈਨੂੰ ਇੱਕੋ ਗੱਲ ਪੁੱਛੀ ਸੀ, ਉਹਦਾ ਜਵਾਬ ਨਹੀਂ ਦਿੱਤਾ ਮੈਨੂੰ।
ਪੁੱਛ ਕੀ ਹੁਣ ਪੁੱਛ।
ਚੱਲ ਪੁੱਛ ਲੈਣਾ, ਤੂੰ ਖਾਲ ਘੜ ਛੇੜਾ, ਮੈਂ ਗੱਲ ਕਰ ਲੈ ਨਾਲ 2 ਮਿੰਟ।
ਠੀਕ ਆ ਚਾਚਾ, ਪਾਣੀ ਪਿਆਰੀ ਮੈਨੂੰ ਵੀ ਘੁੱਟ।
ਚੱਲ ਪਾਣੀ ਕੋਈ ਨਾ ਤੈਨੂੰ ਪਿਲਾ ਦੂੰ।
ਯੋਧਾ ਬਣਾ ਪਿਆਣੀ ਦਾ। ਹਾਂ ਦੱਸ।
ਤੇ ਤੈਨੂੰ ਮੈਂ ਗੱਲ ਕਿਹਾ ਸੀ ਆ, 2-3 ਸਾਲ ਹੋ ਗਏ ਤੁਹਾਡੇ ਵਿਆਹ ਹੋਏ ਨੂੰ, ਕੋਈ ਜਵਾਕ ਜਵੂਕ ਹੁੰਦਾ ਕਿਉਂ ਨਹੀਂ ਆ? ਉਹ ਚ ਕਮੀ ਆ ਕਿ ਤੇਰੇ ਚ ਕਮੀ ਆ ਕੋਈ?
ਮਰ ਜਾਣਾ, ਤੈਨੂੰ ਮੇਰੇ ਚ ਕਮੀ ਲੜਦੀ ਲੱਗਦੀ, ਸੱਪ ਲੜੀ ਵਾਲਾ ਨਾ ਹੋਵੇ। ਤੈਨੂੰ ਮੈਂ ਅੱਜ ਲੱਗਦੀ ਆ?
ਤੇ ਫਿਰ ਉਹ ਚ ਕਮੀ ਹੋਊ ਜੇ ਤੇਰੇ ਚ ਕਮੀ ਨਹੀਂ ਕੋਈ।
ਮਰਨਿਆ ਉਸੇ ਚ ਹੀ ਕਮੀ ਆ, ਮੇਰੇ ਚ ਹੈ ਨਹੀਂ ਸੱਪ ਲੜੀ ਵਾਲਿਆ।
ਅੱਛਾ, ਮੈਨੂੰ ਤਾਂ ਲੱਗਦਾ ਉਹ ਅਲਟਰਨੇਟਰ ਕੰਮ ਛੱਡ ਗਿਆ।
ਮੈਨੂੰ ਤਾਂ ਪਤਾ ਨਹੀਂ ਕੀ ਕੁਛ ਛੱਡ ਗਿਆ। ਹੁਣ ਤੂੰ ਮੈਨੂੰ ਕਬੇਲਾ ਹੋ ਜਾਂਦਾ, ਮੈਂ ਜਾਨੀ ਆ।
ਅੱਛਾ, ਫਿਰ ਪਾਣੀ ਤਾਂ ਪਿਆ ਆ।
ਤੇ ਪਾਣੀ ਉਹ ਤੁਹਾਡੀ ਮੋਟਰ ਖੜੀ, ਉੱਥੋਂ ਪੀ ਲੈ ਜਾ ਕੇ।
ਉਹ ਮੋਟਰ ਲਾਈਟ ਅੱਜ ਰਾਤ ਨੂੰ ਆਊਗੀ, ਡੱਗੀ ਰਾਤ ਆ ਸੀਰੀ ਨੇ ਖਾਲੀ ਕਰਤੀ। ਕੰਜਰ ਦੇ ਨੂੰ ਕਿਹਾ ਸੀ ਵੀ ਰੱਖ ਲਈ ਪਾਣੀ ਹੱਥ ਉੱਠ ਧੋਣ ਨੂੰ।
ਹਾਂ।
ਹਾਂ, ਪਿਆ ਆ ਪਾਣੀ ਘੁੱਟ।
ਨਾ ਮੈਨੂੰ ਨਹੀਂ ਪਤਾ।
ਉਹ ਚੱਲ ਪਾਣੀ ਨੇ ਪਿਆਉਣਾ, ਜੱਟ ਦੇ ਖੇਤ 'ਚ ਮੂਰਤੀ ਕਰ ਦਿਆ ਕੰਜਰ ਦੀ ਫਸਲ ਹੀ ਵਧੀਆ ਹੋ ਜੂਗੀ।
ਹੈ ਤੇਰਾ ਨਾਗ ਲੜ ਜੇ, ਮੈਂ ਇੱਥੇ ਮੂਤ ਕਰਦੀ ਸੋਹਣੀ ਲੱਗੂਗੀ?
ਉਹ ਚੱਲ ਉਧਰ ਖੂੰਜੇ ਤੇ ਕਰ ਲਈ।
ਜੱਦਾ ਬਣਿਆ, ਚੱਪਲ ਮਾਰੂੰਗੀ ਲਾ ਕੇ, 100 ਮਾਰ ਕੇ ਇੱਕ ਗਿਣੂਗੀ।
ਉਹ ਕੋਈ ਨਾ, ਫਸਲ ਵਧੀਆ ਹੋਆ। ਉਹ ਐਤਕੀ ਤਾਂ ਸੀਰੀਆ ਦੇਖ ਲੈ, ਫਸਲ 100 ਮਣ ਨਿਕਲੂਗੀ।
ਦੱਸਦੀ ਆ ਮੈਂ ਤੇਰੇ ਪਤੰਦਰ ਨੂੰ ਜਾ ਕੇ।
ਕੰਜਰ ਦੇ ਆਪਣੇ ਬਾਂਹ ਚ ਪੈੜ ਪਾਤੀ ਛਿੰਦੀ ਨੇ, ਸਹੁੰ ਭੰਨਤੀ।
ਜੁੱਦਾ ਬਣਿਆ ਨਾ ਹੋਵੇ।
ਐਤਕੀ ਤਾਂ ਫਸਲ ਮੈਂ ਕਹਿੰਦਾ 100 ਮਣ ਜਾਊਗੀ ਐਤਕੀ ਤਾਂ।
ਮੈਨੂੰ ਵੀ ਲੱਗਦਾ ਚਾਚਾ, ਮੈਨੂੰ ਵੀ ਲੱਗਦਾਗਾ।
ਹੋਰ ਕੰਜਰ ਦੇ ਘਰ ਦੇ ਖਾਲ ਅੱਜ ਤਾਂ ਭੈਣ ਚੋਦਾ ਰੌਣਕਾਂ ਲੱਗ ਗਈਆਂ। ਆਪਣੇ ਬਾਂਹ ਚ ਛਿੰਦੀ ਨੇ ਪੈੜ ਪਾਤੀ ਬੈਰੀਆ, ਅੱਜ ਤਾਂ ਰੂਹ ਖੁਸ਼ ਹੋ ਗਈ ਦਰਸ਼ਨ ਕਰਕੇ।
ਹੈਂ ਚਾਚਾ, ਓਏ ਚਾਚਾ, ਓਏ ਉਹ ਚਾਚਾ,
ਹਾਂ,
ਤੇ ਰਨ ਬਾਹਲੀ ਘੈਂਟ ਆ ਓਏ।
ਉਹ ਕੰਜਰ ਦਾ ਤੇਰੀ ਮਾਸੀ ਲੱਗਦੀ ਆ, ਮਾਸੀ ਤੇ ਨਹੀਂ ਨਿਗਾਹ ਰੱਖਦੇ ਹੁੰਦੇ।
ਮਾਸੀ ਕੋ ਲੱਗਦੀ ਆ, ਮੈਂ ਤਾਂ ਆਪ ਲੈਣ ਮਾਰਦਾ ਇਹਦੇ ਇੱਥੇ।
ਲੈਣ ਮਾਰਦਾ ਭੈਣ ਚੋਦਾ, ਖਾਲ ਕੱਢ ਲਿਆ ਕਰ ਤੂੰ, ਐਨੀ ਬਹੁਤ ਆ ਟੱਪ ਹੀ ਬੈਰਨ।
ਹੋਰ ਜਦੋਂ ਮੈਂ ਤੜਕੇ ਆਉਣਾ ਨਾ ਤੁਹਾਡੇ ਤੇਰੇ ਕੋਲੇ ਘਰੇ, ਤੜਕੇ ਆਉਂਦਾ, ਮੈਂ ਦੇਖ ਕੇ ਆਉਣਾ ਇਹਨੂੰ, ਦਰਸ਼ਨ ਪਾ ਕੇ ਆਉਣਾ,
ਅੱਛਾ ਅੱਛਾ ਅੱਛਾ, ਕੰਜਰ ਦਾ ਮੇਰਾ ਸੁਨੇਹਾ ਸੁਨੂਹਾ ਲਾ ਦਿਆ ਕਰ ਇਹਦੇ ਕੋਲ ਆਪਣੇ ਚਾਚੇ ਦਾ।
ਦਰਸ਼ਨ ਪਾ ਕੇ ਆਉਣਾ ਇਹਦੇ, ਦਿਨ ਸੌਖਾ ਲੰਘ ਜਾਂਦਾ ਹੈ।
ਕੋਈ ਨਾ, ਤੂੰ ਮੇਰਾ ਸੁਨੇਹਾ ਲਾ ਦੀ ਕਰੇ, ਚਾਚਾ ਦਿਲ ਦਾ ਬੰਦਾ ਮਾੜਾ ਨਹੀਂ ਕਰੇ, ਸਾਫ ਆ ਕਰੇ। ਉਹ ਤਾਂ ਉੱਟੋ ਉੱਟੋ ਲੜਦਾ ਰਹਿੰਦਾ ਕਹਦੇ।
ਸਾਫ ਕਿਹੜੇ ਪਾਸਿਓਂ ਮੇਰੇ ਸਾਲੇ ਦੇ ਅੱਜ ਬਹਿੜਾ।
ਉਹ ਤੂੰ ਮਾੜਾ ਜਿਹਾ ਸੁਨੇਹਾ ਤਾਂ ਲਾਈ ਕੇ, ਉਹ ਤਾਂ ਉੱਤੋਂ ਉੱਤੋਂ ਲੜਦਾ ਰਹਿੰਦਾ, ਦਿਲ 'ਚ ਉਹਦੇ ਕੁਛ ਨਹੀਂ, ਦਿਲ ਦਾ ਸਾਫ਼ ਆ ਬੰਦਾ ਕਹਿ।
ਸੁਨੇਹਾ ਤਾਂ ਮੈਂ ਲਾ ਦੂੰ, ਕੰਮ ਕਰਨਾ ਪਊ ਇੱਕ।
ਹਾਂ। ਕੀ ਕੰਮ ਦੱਸ ਫਿਰ।
ਇਹਦੀ ਛੋਟੀ ਭੈਣ ਆ ਇੱਕ, ਉਹਦੇ ਨਾਲ ਗੱਲ ਕਰਾਏਂਗਾ ਫੇਰ ਹਾਂ ਸੁਨੇਹਾ ਲਾਉਂਗਾ।
ਅੱਛਾ। ਭੈਣ ਚੋਦਾ ਕਿਤੇ 40 ਸਾਲਾਂ ਦਾ ਤੂੰ, ਉਹ ਕੁੜੀ 16 ਸਾਲ ਦੀ, ਤਾਂ ਮੇਲ ਹੀ ਨਹੀਂ ਮਿਲਦਾਗਾ। ਦੇਖ ਲੈ ਗੱਲਾਂ ਕਰਦਾ।
ਚਾਚਾ 40 ਸਾਲਾਂ ਦੇ ਨੂੰ ਕੀ ਹੁੰਦਾ?
ਤੂੰ ਤਾਂ ਉਹੀ ਰਹਿ ਗਿਆ ਖਾਲ ਘੜਨ ਵਾਲਾ, ਘੜ ਲਾ ਖਾਲ ਬਸ, ਮੈਂ ਚੱਲਿਆ ਘਰੇ, ਘੜ ਲਾ ਬਸ।
ਅੱਜ ਕੀ ਮੇਰਾ 15 ਸਾਲਾਂ ਦੇ ਵਾਂਗੂ ਖੜਾ ਹੁੰਦਾ।
ਆ 15 ਸਾਲ ਦਿਖੀ ਜਾਂਦਾ ਜਿਹੜੇ ਹਿਸਾਬ ਨਾਲ ਕਹੀ।
ਜਾਣਾ ਕਿੱਥੋਂ ਮੈਂ ਤਾਂ ਹੋਰ ਹੀ ਬੋਕਦੇ ਸੀ ਗੱਲ ਪਤਾ ਲੱਗ ਇਹ ਹੁਣ ਤੇ ਮੇਰਾ ਘਰ ਪੱਟ ਦੇ ਮਰ ਜਾਣੇ ਕਿੱਥੇ ਬੈਠੇ ਆ। ਵੇ ਮਕੰਦ,
ਆਓ।
ਪਾਣੀ ਪੀ ਲੋ, ਆਜੋ।
ਉਹ ਭਾਈ ਤੇਰਾ ਤੇਰਾ ਤਾਂ ਨੌਕਰੀ ਦਾ ਤੂੰ ਮੈਨੂੰ ਕਰਨਾ ਚਾਹੀਦਾ।
ਦੇਖ ਲੈ ਕਿੰਨਾ ਲੇਟ ਆਈ ਆ।
ਲੈ
ਚੱਲ ਆ ਜਾ, ਉੱਥੇ ਚੱਲ, ਉੱਥੇ ਚੱਲ।
ਕੋਈ ਟਾਈਮ ਆ?
ਉਰੇ ਜਾ ਯਾਰ, ਇੱਥੇ ਖਾਲ ਚ ਬਹਿ ਆ ਜਾ, ਪਾਣੀ ਪੀ ਲਈਏ ਘੁੱਟ। ਹਾਂ ਓਏ, ਇਹ ਗਿਆ ਖੜੀ ਸੀ ਜੈਲੇ ਹੋਰਾਂ ਕੋਲੇ।
ਲੈ ਮਰਨਾ ਨਾ ਹੋਵੇ, ਸੱਪ ਲੜੀ ਵਾਲਾ ਹੋਰ ਟੰਬੇ ਪਵਾਉਣਾ ਮੇਰੇ।
ਨਾ ਨਾ, ਉਹ ਗੱਲ ਕਰਦਾ।
ਤੇ ਕੀ ਕਰਦੀ ਸੀ ਉਹਨਾਂ ਕੋਲੇ ਖੜੀ?
ਮੈਂ ਕਿਤੋਂ ਖੜੀ ਆ, ਪੁੱਛ ਲੈ ਜਾ ਕੇ ਉਹਨਾਂ ਨੂੰ।
ਮਾੜਾ ਪਤਾ ਬੰਦਾ ਕਿੰਨਾ ਗਾ ਉਹ।
ਉਰੇ ਬਹਿ ਜਾ, ਉਰੇ ਆ। ਦਾ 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 ਦਾ।
ਵੇ ਪੰਜੇ ਉਂਗਲਾਂ ਤਾਂ ਨੀ ਇੱਕੋ ਜਿਹੀਆਂ ਹੁੰਦੀਆਂ।
ਉਹ ਬੰਦਾ ਬਹੁਤ ਮਾੜਾ ਗਾ ਉਹ।
ਆਹਾ, ਭੈਣ ਚੋਦ ਦਾ ਲੰਬੜ ਫੜਾਤਾ ਉਹ ਮੇਰੇ ਹੈ।
ਹੈਂ ਵੇ, ਤੁਹਾਡੇ ਹੱਥ ਟੁੱਟੇ ਆ, ਗੰਢਿਆਂ 'ਚ ਕਿਵੇਂ ਗੰਦ ਮਾਰੀ ਬੈਠੇ ਆ।
ਹਾਂ, ਕਰੀ ਤਾਂ ਜਾਂਦੇ ਸਾਰਾ ਕਾ ਕੱਢਤਾ ਸਮਾਰੀ ਤਾਂ ਜਾਂਦੇ ਲੈ ਹੈ
ਹੋਰ ਗੰਢੇ ਹੀ ਸਮਾਰੀ ਜਾਂਦੇ ਸੀ।
ਲੈ ਫੜ ਪੀ ਲਾ।
ਕਮਲੀ। ਜਾ ਜਾ ਓਏ, ਬਹਿ ਜਾ ਤੇ ਜਾ।
ਹੂੰ।
ਉਹ ਅੱਛਾ, ਫਿਰ ਲੇਟ ਕਾਹਤੋਂ ਹੋ ਗਈ ਹੈ?
ਤੇ ਕੰਮ ਨਹੀਂ ਕਰਨਾ ਸੀ ਸਾਰਾ ਘਰੇ ਕਰ ਕੰਮ ਕਰਕੇ ਆਈ ਆ ਮੈਂ।
ਅੱਛਾ ਅੱਛਾ,
ਤੈਨੂੰ ਐ ਨਹੀਂ ਪਤਾ ਸੀ ਵੀ ਖੇਤ ਆ ਉਹ, ਅਸੀਂ ਇੱਥੇ ਮੂੰਹ ਸੁੱਕ ਗਿਆ ਸਾਡਾ।
ਨਹੀਂ ਤੂੰ
ਹਾਂ, ਇਹਦਾ ਇੰਨਾ ਟਾਈਮ।
ਵੇ ਪੀ ਲਾ ਹੁਣ ਪਾਣੀ, ਉਹ ਤਾਂ ਦੇ ਫੋਨ ਤੇ ਫੋਨ ਲਾਈ ਜਾਂਦੇ ਸੀ।
ਪੀ ਲੈ, ਪੀ ਲੈ।
ਨਾ ਇੰਨਾ ਲੇਟ ਹੋ ਗਈ, ਕੀ ਹੋ ਗਿਆ? ਤੇ ਬਸ ਸਾਡਾ ਇੱਥੇ ਮੂੰਹ ਸੁੱਕ ਗਿਆ।
ਮੂੰਹ ਸੁੱਕ ਕੇ ਕੋਈ ਗੱਲ ਨਹੀਂ, ਫੇਰ ਕੀ ਆ, ਅੱਗੇ ਕਿਹੜਾ ਤੂੰ ਦਹੀਂ ਦੇ ਫੁੱਟ ਵਰਗਾ।
ਚਲੋ ਬਹਿ ਜਾ। ਆ ਦੇਖ, ਇਹਨੇ ਲਾਈ ਤੇ ਅੱਗੇ ਨਾ, ਉਹ ਦੇਖ ਪੂਛ ਲਾਈ ਝੂਪੜੇ ਉੱਤੇ, ਦੇਖ ਕੁੱਪ ਤੇ ਤਾਂ ਦੇਖ, ਉਹ ਦੇਖ ਖਤਮਾ ਜੀ, ਉਹ ਦੇਖ।
ਆਹੋ। ਵੇ ਮੇਰੀ ਗੱਲ ਸੁਣ ਮਕੰਦ, ਗੰਢਾ ਤਾਂ ਮੋਟਾ ਗਾ।
ਹਾਂ ਹਾਂ, ਗੰਡਾ ਐਡਾ ਮੋਟਾ
ਇਹ ਸੱਪ।
ਉਹ ਗੱਲ ਕਰਦਾ, ਪਤਲੀ ਵਧੀਆ ਗੰਢਿਆ ਇਹ, ਨਹਿਰੀ ਪਾਣੀ ਲੱਗਦਾ।
ਅੱਛਾ,
ਇਹਨੂੰ ਪੁੱਛ ਸਮਾਰ ਸਮਾਰ।
ਹਾਂ,
ਹੋਰ ਤੈਨੂੰ ਪੁੱਛ ਲੈਣੀ, ਤੇਰੇ ਕੋਲ ਤਾਂ ਕੱਢਣ ਪਾਉਣ ਨੂੰ ਹੈ ਨਹੀਂ ਕੁਛ।
ਲੈ ਆਹ ਗੱਲ ਹੈ ਤੇ ਜਾਓ,
ਕੱਢਣ ਪਾਉਣ ਨੂੰ ਹੈ ਨਹੀਂਗਾ।
ਮੈਨੂੰ ਤਾਂ ਕੰਮ ਗਲਤ ਲੱਗਦਾ,
ਐਵੇਂ ਮਾਰਦੀ ਆ ਭਕਾਈ ਬਾਈ ਮਕਾਨ ਦੇ।
ਮੈਂ ਤਾਂ ਤੇ ਪਿੰਡ ਜਾਨੀ ਆ, ਕੱਲ ਨੂੰ 2 ਦਿਨ ਲਾ ਕੇ ਆਉਂਗੀ।
ਗਲਤ ਲੱਗਦਾ ਕੰਮ।
ਹੋਰ ਜਾਨੀ ਆ ਪਿੰਡ ਤੂੰ ਤਾਂ ਖਸੀਆ ਦੀਂਦਾਗਾ।
ਮੈਂ ਛੱਡ ਜਾਊ ਮੈਂ।
ਨਾ ਹਾਂ ਬਸ ਕੋਈ ਗੱਲ ਨਹੀਂ, ਤੂੰ ਸਿੱਧੀ ਬੱਸ ਜਾਂਦੀ ਆ।
ਬਹਿ ਜਾ।
ਮੈਂ ਮਰ ਗਿਆ, ਮੈਂ ਮਰ ਗਿਆ।
ਹੈ ਉਹ ਤੂੰ ਸਕੂਟਰ ਨਹੀਂ ਜਾਂਦਾ, ਕਾਰ ਨਹੀਂ ਜਾਂਦਾ, ਤੁਰ ਕੇ ਕਿੱਥੋਂ ਛੱਡੇਗਾ ਤੂੰ ਇਹਨੂੰ?
ਛੱਡਿਆ ਮੈਂ ਜਾਣਾ ਇਹਨੂੰ
ਵੇ ਮੇਰੀ ਗੱਲ ਸੁਣੋ ਹੁਣ।
ਰੋਟੀ ਅੱਗੇ।
ਹੈ।
ਕਿਤੇ ਨਹੀਂ ਜਾਣਾ।
ਹੁਣ ਮੈਥੋਂ ਨਹੀਂ ਆਇਆ ਨਾ ਦੁਪਹਿਰੇ ਚਾਹ ਘਰੇ ਆ ਕੇ ਪੀ ਲਿਓ 2 ਵਜੇ।
ਹਾਂ, ਘਰੇ ਆ ਜਾਂਗੇ। ਹਾਂ, ਤੇ ਜਾਓ ਕਿੰਨਾ ਕਰਾਂਗੇ ਕਰਾਂਗੇ ਸਾਰਾ।
ਅਜੇ ਪੌਦ ਬੀਜਣ ਵਾਲੀ ਪਈ ਆ, ਹਜੇ ਘਰੇ ਕੀ ਕਰੇਗਾ?
ਚੱਲ ਬੀਜ ਕੇ ਆਵਾਂਗੇ ਅਸੀਂ ਤਾਂ ਫਿਰ ਆਥਣ ਹੋ ਜੂ। ਭੇਜ ਦੀ ਚਾਹ ਕਿਸੇ ਜਵਾਕ ਹੱਥ
ਕੋਈ ਨਹੀਂ, ਭੇਜ ਦਾਂਗੇ, ਭੇਜ ਦੂੰਗੀ।
ਹੈ। ਹਾਂ, ਜਵਾਕ ਹੱਥ ਭੇਜ ਦੀ, ਪੀ ਲਾਂਗੇ ਘੁੱਟ ਘੁੱਟ।
ਤੇ ਉੱਥੇ ਤੇਜਾ ਕੀ ਕਹਿੰਦਾ, ਉਹ ਕੀ ਕਹਿੰਦਾ ਸੀ ਖੜਿਆ ਜੈਲਾ?
ਕਿੱਥੇ? ਕਿਹੜਾ ਜੈਲਾ?
ਤੇ ਉੱਥੇ ਖੜੀ ਤਾਂ ਹੈਗੀ ਸੀ ਉਹਦੇ ਕੋਲੇ।
ਮੈਂ ਕਦੋਂ ਖੜੀ ਆ, ਪੁੱਛ ਲੈ ਜਾ ਕੇ ਉਹਨੂੰ।
ਇਹ ਦੇਖੀ ਜਾਂਦਾ ਚਿੱਠੋਂ ਮੇਰਾ ਥਾਲਾ।
ਨਹੀਂ ਖੜੀ, ਮਰ ਜਾਣਿਆ ਮੈਂ ਉਹਦੇ ਕੋਲੇ ਨਹੀਂ ਖੜੀ।
ਜਿਵੇਂ ਅਸੀਂ ਅੰਨੇ ਹੁੰਨੇ ਐ ਕਰਦੀ ਆ।
ਤੈਨੂੰ ਯਕੀਨ ਨਹੀਂ ਮੇਰੇ ਤੇ?
ਫੜ ਲੈ ਲੰਬੜ, ਫੜ ਲਿਆ।
ਯਕੀਨ ਤਾਂ ਬਥੇਰਾ ਗਾ। ਕੀ ਕਹਿੰਦਾ ਕੀ ਸੀ ਉਹ?
ਉਹ ਗੱਲ ਕਰਦਾ,
ਮਰਨਾ ਮੈਂ ਨੰਬਰ ਉਹਦੇ ਤੋਂ ਕੀ ਲੈਣਾ, ਟਿੰਡੇ ਲੈਣੇ ਆ?
ਉਹ ਗੱਲ।
ਮੇਰਾ ਬੰਦਾ ਹੀਰੇ ਵਰਗਾ ਗਾ।
ਹਾਂ, ਹੀਰਾ ਹੀ ਆ ਬਸ, ਮਾੜੀ ਜੀ ਕੱਚ ਮਾਰ ਗਈ ਹੈ।
ਐ ਤਾਂ ਕਰਦੀ ਆ ਮਕੰਦ ਮੇਰਾ ਹਨਾ, ਕਰਦੀ ਹੈਗੀ ਐ ਤਾਂ।
ਮੈਂ ਤਾਂ ਗਿੱਲੇ ਗੋਹੇ ਤੇ ਪੈਰ ਨਹੀਂ ਧਰਦੀ।
ਆਹੋ, ਧਰਦੀ ਨਹੀਂ ਪਤੀ ਹੈ।
ਸਾਰੇ ਪਿੰਡ ਤੋਂ ਪੁੱਛ ਲਓ ਮੇਰਾ ਰਿਕਾਰਡ ਵੀ ਸ਼ਿੰਦੀ ਕਿਵੇਂ ਦੀ ਆ।
ਹਾਂ, ਪਤਾ ਹੀ ਆ। ਭੈਣ ਦੀ ਲੱਕੜ ਲਵੇ ਨਾ ਤਾਂ ਮੈਨੂੰ ਲੱਗਦਾ ਡਿਸਟ੍ਰੀਬਿਊਟਰ ਕੰਮ ਛੱਡ ਗਿਆ, ਹੁਣ ਦੂਜੇ ਲੋਟੀ ਆ ਕੰਮ
ਐ ਤਾਂ ਮੇਰਾ ਮੋਹ ਕਰਦੀ ਆ ਹਨਾ ਇਹ, ਐ ਤਾਂ ਕਰਦੀ ਆ ਮੇਰਾ।
ਹੈ। ਹਾਂ, ਕਰਦੀ ਆ, ਕਰਦੀ ਆ।
ਵੇ ਐਂ ਤਾਂ ਕਰਦੀ ਆ, ਮਾਂ ਪਿਓ ਨੇ ਜਦੋਂ ਸਹੇੜਤਾ ਤੂੰ।
ਹਾਂ, ਜਦੋਂ ਮੁਸੀਬਤ ਚ ਪੈ ਜੇ ਬੰਦਾ ਫਿਰ ਕਰਨਾ ਪੈਂਦਾ ਕਿ ਨਹੀਂ?
ਪੁੱਠਾ ਸਿੱਧਾ ਤਾਂ ਨਹੀਂ ਬੋਲਿਆਗਾ ਉਹ?
ਨਹੀਂ ਬੋਲਿਆ, ਨਹੀਂ ਬੋਲਿਆ। ਉਹਨੇ ਕੀ ਬੋਲਣਾ ਵਿਚਾਰੇ ਨੇ।
ਨਹੀਂ ਬੋਲਿਆ ਵੰਡ ਦੇਣੀ ਹੈ
ਇੱਥੇ ਆ ਕਹੀ ਜਾਂਦਾ, ਕਹਿੰਦਾ ਉੱਥੇ ਖੜੀ ਸੀ ਉਹਦੇ ਕੋਲੇ।
ਜੇ ਹੈ।
ਚੰਗਾ ਬਹਿ ਜਾ।
ਬਹਿ ਜਾ। ਜੇ ਸਿੰਧੀ ਕੋ ਤੈਨੂੰ ਲੱਗਦਾ ਵੀ ਇਹਦੇ ਤੇ ਲੈ ਕੇ ਤੇਲ ਹੈ ਨਹੀਂ, ਦੱਸ ਦੀ ਘਰ ਦੀ ਕਰ, ਘਰੇ ਸਿੱਟਾਂਗੇ।
ਵੇ ਮੈਂ ਆਹੀ ਗੱਲ ਮਾਰੀ, ਮੈਂ ਪਿੰਡ ਦੀ ਮਾਰਿਆ।
ਕੀ ਕਹਿੰਦਾ ਇਹ?
ਲੋਕ ਮੈਨੂੰ ਆਏ ਕਹਿੰਦੇ ਆ ਵੀ ਤੇਰੇ 'ਚ ਕਮੀ ਆ, ਆਏ ਪਤਾ ਨਹੀਂ ਵੀ ਇਹਦੇ 'ਚ ਕਮੀ ਆ, ਖੱਸੀ ਹੋਇਆ ਪਿਆ ਮਰਨਾ।
ਹਾਂ, ਅੱਛਾ, ਉਹ ਤੇਰਾ ਭਲਾ ਹੋ ਜੇ ਤੇਰਾ ਓਏ।
ਉਹ ਮਰੀ ਜਾਂਦੀ ਆ ਯਾਰ ਇਹ ਯਾਰ, ਮੈਂ ਖਾਊਗੀ ਆ
ਹੋਰ ਮੈਂ 2 ਸਾਲ ਦਾ ਵਿਆਹੀ ਨੂੰ ਹੋ ਗਏ
ਹਾਂ, ਬੱਚਾ ਬੱਚਾ ਨਹੀਂ ਹੋਇਆ ਕੋਈ।
ਕਸੀਏ ਖਾਊਗੀ ਮੈਥੋਂ। ਇਹਦੇ ਕੋਲੇ ਕੱਪ ਭਕਾਈ ਮਾਰਦੀ ਆ,
ਤੇ ਲੋਕ ਮੈਨੂੰ ਝੇਡਾ ਕਰਦੇ ਆ, ਬਿਮਾਰੀ ਪੈਣਿਆ
ਝੇਡਾਂ ਕਰਦੇ ਆ। ਹੁਣ ਦਵਾਈ ਤਾਂ ਹੈਗੀ ਆ ਤੈਨੂੰ।
ਆ ਭੈਣ ਚੋਦਾ ਤੈਨੂੰ ਹੈ ਪਤਾ ਨਹੀਂ ਕਿਹਦਾ ਆ ਗਿਆ ਭੈਣ ਚੋਦ ਜੀ ਦਾ।
ਆ। ਕਿਹਦਾ ਫੋਨ ਆਇਆ ਸੀ ਵੇ ਤੈਨੂੰ?
ਇਹ ਤਾਂ
ਇਹਦੇ ਕੋਲੇ 10 ਸਮਾਰ ਸਮਾਰ।
ਤੇ ਹੋਰ ਕਿਹਦੇ ਕੋਲੇ ਦੱਸਾਂ
ਇਹਦਾ ਪਹਿਲਾਂ ਨੀ ਝਾਤੀਆਂ ਮਾਰਨ ਨੂੰ ਹਟਦਾ।
ਨਾ ਸੱਚੀ ਨਹੀਂ ਕਰਦਾ ਕਿ ਚੌੜ ਕਰਦੀ ਆ।
ਦੇਖਿਆ ਸੀ ਮੈਂ।
ਵੇ? ਕੀ ਦੱਸਾਂ, ਜੇ ਕੁੜਤੀ ਚੱਕੂੰਗੀ ਤਾਂ ਢਿੱਡ ਆਪਦਾ ਹੀ ਨੰਗਾ ਹੋਊਗਾ ਮਰਨਿਆ।
ਹਾਂ, ਅੱਛਾ ਅੱਛਾ, ਚੱਲ ਦੱਸ ਦੇ ਫਿਰ ਕੀ ਆਪ ਦਾ ਬੰਦਿਆ ਕੁਛ ਕੇਸ ਲੱਗਦਾ ਤੇਰਾ।
ਇਹ ਤਾਂ ਮੇਰੇ ਬੰਨੇ ਪਿੱਠ ਕਰਕੇ ਪੈ ਜਾਂਦਾ।
ਅੱਛਾ ਜੀ, ਬੱਥ ਤੇ ਗਿਆ ਵੇ।
ਕੀ ਕਹੀ ਜਾਂਦੀ ਆ ਇਹ?
ਭੈਣ ਚੋਦਾ ਦਾਰੂ ਘੱਟ ਪੀ ਲਿਆ ਕਰ ਠੂਠੀ ਮੂੰਹ।
ਦਾਰੂ ਤਾਂ ਪੀਂਦੇ ਹੀ ਛੱਡ ਛੜਾ ਰੱਖੀ ਇਹਨੇ, ਸਹੁੰ ਪਵਾਤੀ ਸੀ।
ਹਾਂ, ਛੜਾਤੀ ਮੈਨੂੰ ਪਤੀ ਹੈ।
ਬਸ ਅੱਗੇ ਤਾਂ ਤੂੰ ਮੇਰੇ ਕਹਿਣ ਤੇ ਚੱਲਦਾਂਗਾ।
ਹਾਂ,
ਤੇ ਹੋਰ ਕਿਹਦੇ ਕਹਿਣ ਤੇ ਚੱਲਦਾਗਾ?
ਮੇਰੇ ਹੱਥ ਵਾਲਾ
ਵੇ ਇਹਨੂੰ ਦਵਾਈ ਦਵਾਈ ਦਵਾ ਲਿਆ ਕਿਤੋਂ?
ਹੈ।
ਇਹਨੂੰ ਦਵਾਈ ਦਵਾਈ ਦਵਾ ਲਿਆ?
ਦਵਾਈ
ਚੰਗਾ ਮਾੜਾ ਜਿਹਾ ਦੂਰ ਹੋ ਕੇ ਬੈਠਾ ਇੱਧਰ।
ਹਾਂ
ਨਾ ਨਾ, ਆਪਾਂ ਨਹੀਂ ਇਹੋ ਜਿਹੇ ਬੰਦੇ, ਇੱਜ਼ਤਦਾਰ ਬੰਦੇ, ਆਪਾਂ ਕੀ ਲੈਣਾ।
ਮਰਨਾ, ਤੈਨੂੰ ਤੇਰੇ ਭਰਾ ਤੇ ਯਕੀਨ ਨੀਗਾ।
ਯਕੀਨ ਤਾਂ ਹੈਗਾ ਵਾ ਹੁਣ।
ਲੈ ਹਾਂ, ਇਹ ਛੱਕੀ ਵਾਲਾ ਹੈ।
ਸੋਹਣੀ ਵਾਲੀਆਂ ਕੀ ਤੂੰ
ਸੋਹਣੀ ਆ ਬਸ ਆਹੀ ਕੰਮ ਰਹਿ ਗਏ, ਗੱਲਾਂ ਨੂੰ ਹੱਥ ਲਾ ਲਾ ਕੇ ਭੈਣ ਚੋਦ ਦਾ ਟਾਈਮ ਪਾਸ ਕਰਦਾ।
ਤਾਂ ਪੈਰੇ ਇਹਨੂੰ ਇਸ਼ਕ ਜਾਗਦਾ ਥੇ ਹੁਣ ਇਹਨੂੰ।
ਹਾਂ, ਅੱਛਾ,
ਤੇ ਰਾਤ ਨੂੰ ਨੀ ਜਾਗਦਾਗਾ।
ਰਾਤ ਨੂੰ ਨਹੀਂ ਜਾ, ਰਾਤ ਨੂੰ ਪਤਾ ਹੀ ਤੂੰ ਕਿੰਨਾ ਕਹੋ ਕਰਦਾਂਗਾ।
ਹੈ ਹੀ ਨਹੀਂ ਤਲਾ ਕੇ ਤੇਰਾ ਹੈ।
ਇੱਕ ਮਿੰਟ ਸਾਰਦਾ ਨੀ ਤੇਰੇ ਬਿਨਾਂ ਮੈਂ।
ਹੈ ਨਹੀਂਗਾ ਜਮਾ।
ਬਸ ਥਾਰ ਨਾਲ ਹੀ ਆ ਕੱਲਾ। ਪਤਾ ਹੀ ਹੈ ਤੇਰਾ ਭੈਣ ਚੋਦ ਦਾ, ਸ਼ਰਮ ਕਰ ਲਾ ਮਾੜੀ ਮੋਟੀ ਨੇ ਆ ਟੱਟੂ ਜਾਂ ਪਵਾਤਾ, ਪਿੰਡ 'ਚ ਕੀ ਕਹਿਣਗੇ ਲੋਕ।
ਤੇ ਸੋਹਣਾ ਲੱਗਦਾ ਤਾਂ ਪਵਾਇਆਗਾ।
ਲੋਕ ਪਸੰਦ ਕੇ ਮਨ ਪਸੰਦ?
ਹਾਂ ਬਸ
ਇਹ ਤਾਂ ਮੱਚਦਾ ਹੈ, ਇਹ ਤਾਂ
ਪਤੀ ਹੈ।
ਮੱਚੀ ਜਾਵੇ।
ਮੱਚਦਾ।
ਮੈਂ ਕਹਦਾ ਮੱਚਣਾ ਲੈ।
ਹਾਂ,
ਲੈ ਮੇਰੀ ਗੱਲ ਸੁਣ, ਆ ਡੋਲੀ ਕਰਕੇ ਦੋ ਬੇਲੀ ਆ, ਪਾਣੀ ਪੀ ਲੈ ਤੇ ਮੈਂ ਜਾਨੀ ਆ, ਧੁੱਪ ਚੜੀ ਜਾਂਦੀ ਆ ਘਰੇ।
ਹਾਂ ਹਾਂ, ਕਿੱਧਰ ਜਾਂਦੇ ਆ? ਬਾਹਰ ਜਾਂ ਝੱਟ ਲਾਲ ਚ ਲੱਗੇ ਆ। ਹੋਰ ਆਪਾਂ ਕੀ?
ਹੋਰ ਇਹਦੇ ਕੋਲੇ ਬਹਿ ਜਾ। ਹਾਂ,
ਲੈ ਮੇਰੇ ਕੋਲ ਕਿਵੇਂ ਬਹਿ ਜਾ?
ਤੇ ਹੋਰ ਕਹੀ ਤਾਂ ਜਾਨਾ ਗਾ।
ਉਹ ਮੈਂ ਤਾਂ ਕਹਿ ਬਹਿ ਜਾ, ਕਿਤੇ ਗਰਮੀ ਚ ਜਾਏਂਗੀ, ਸੁਰਖੀ ਪਾਊਡਰ ਲੈ ਜੂ।
ਇਹ ਤਾਂ
ਕੋਈ ਗੱਲ ਨਹੀਂ, ਅੱਗੇ ਕਿਹੜਾ ਮੈਂ ਏਸੀ ਥੱਲੇ ਰਹਿਨੀ ਆ।
ਹਾਂ,
ਬਸ ਡੋਲ ਨਹੀਂ, ਅਸੀਂ ਆਪੇ ਚੱਕ ਲਿਆਵਾਂਗੇ।
ਕਾਂਟੇ ਕਿਹਨੇ ਦਵਾਏ?
ਲੈ ਤੂੰ ਮਾੜਾ ਜਿਹਾ ਦੂਰ ਹੋ ਕੇ ਰਹਿ ਯਾਰ,
ਲੈ
ਲੈ ਮੈਂ ਕੀ ਕਹਿਣਾ? ਲੈ ਮੈਂ ਤਾਂ ਉਹ ਪੁੱਛਿਆ।
ਲਵੇ ਹੱਥ।
ਲੈ
ਓਏ ਮਰਨਾ ਗਧੇ ਚ ਗਾਂਟ ਤੇ ਠਿੱਕਰੇ ਮਾਰੀ ਜਾਂਦਾ।
ਚੱਲ ਨਾ ਬੋਲਾਂਗੇ, ਆਪਾਂ ਨੂੰ ਕੀ ਲੋੜ ਹੈ? ਇੱਧਰ ਮੂੰਹ ਕਰ ਲੈਂਦੇ ਆਪਾਂ ਤਾਂ, ਨਾ ਬੋਲਾਂਗੇ।
ਹੋਰ ਕੀ ਆ, ਜੇ ਕੰਮ ਕੁੰਮ ਕਰ ਲੈ, ਗੰਢਿਆਂ ਚ ਉਹ ਕੱਢ ਦੇ।
ਕਰੀ ਜਾਂਦਾ ਮੈਂ ਤਾਂ। ਲੈ ਮਿੱਠੀਆਂ ਦਾ ਜੀ
ਮੈਂ ਤਾਂ ਕੋਈ ਇਹਨੂੰ ਮਿੱਠੀਆਂ ਨਹੀਂ ਕਰਦੀ।
ਹਾਂ, ਤੂੰ ਜਾ ਕਰ ਲਾ।
ਤੇ ਤੂੰ ਗੱਲ ਕਰਦਾ ਆ। ਲੈ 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 ਲੈ, ਆਪਾਂ ਤਾਂ ਘਾਹ ਪੱਟਦੇ ਆ ਭਾਈ।
ਬੇ ਗੰਢਾ ਪੱਟੀ ਕਿੱਡਾ ਕੁ ਮੋਟਾ ਗਾ।
ਹੈਂ, ਪੱਟਿਆ ਪਟਾਇਆ ਵੀ ਹੈਗਾ ਉਹ ਤਾਂ।
ਇਹ ਸੱਪ ਲੜੀ ਵਾਲਿਆ ਤੂੰ ਮਰ ਜੇ, ਮੈਂ ਤਾਂ ਐ ਕਿ ਵੀ ਮੋਟੇ ਆ।
ਆ ਮੋਟਾ ਮੋਟਾ
ਦਿਖਾ
ਉਹ ਪਕਾਈ ਮਾਰੀ ਜਾਂਦਾ ਇਹ।
ਹੈ, ਇੱਧਰ ਚੱਲ ਕੇ ਦਿਖਾਵਾਂਗੇ। ਅੱਛੀ ਲੋ ਤੇਜਾ ਤੇਰੇ ਪਤੀ ਲੱਗੀ ਜਾਂਦਾ।
ਤੂੰ ਮੈਥੋਂ ਕਸੀਏ ਨਾ ਖਾ ਲਈ, ਪੁੱਠਾ ਸਿੱਧਾ ਬੋਲੀ ਜਾਂਦਾ ਰਹਿਣਾ ਗਾ।
ਉਹ ਆਪਾਂ ਕੀ ਲੈਣਾ ਹੈ?
ਤੂੰ ਤਲਾਚ ਤੇਲ ਨੂੰ ਮੇਰਾ ਕੀ ਦੇਖ ਲਿਆ?
ਅੱਜ ਨੂੰ ਭੈਣ ਚੋਦਾ ਇੱਡੇ ਜਿਹੇ ਜਵਾਕ ਹੁੰਦੇ ਭੈਣ ਝੋਟਿਆਂ ਵਰਗੇ।
ਲੈ ਦੇਖ ਲੈ, ਤੈਨੂੰ ਮੈਂ ਨਹੀਂ ਮਾਰਦਾ, ਨੱਕ ਡਬੋ ਕੇ ਮਰ ਜਾ, ਮਰ ਜਾਣਿਆ।
ਹਾਂ,
ਇਹਦੀ ਰੋਟੀ ਬੰਦ ਕਰ ਦੇ ਭੈਣ ਚੋਦ, ਲਵੇ ਲਵੇ ਆਈ ਨਾ ਕਸੀਏ ਖਾਊਗਾ ਮੈਥੋਂ ਇਹ।
ਜੇ ਨਹੀਂ ਫੋ ਪੈਂਦਾ ਪੱਲਾ ਫੜਾ ਦੇ।
ਤੂੰ
ਜੱਦਾ ਬਣਿਆ ਪੱਲੇ ਦਾ।
ਉਹ ਗੱਲ ਕਰਦਾ, ਗੱਲ ਕਰਦਾ। ਲੈ ਮੈਂ ਕੀ ਲੈਣਾ? ਲੈ ਆਪਾਂ ਇੱਧਰ ਬਹਿ ਜਾਂਦੇ। ਲੈ
ਤੈਨੂੰ ਆਖਿਆ ਤੂੰ ਨਾ ਲਿਆ ਕਰ ਇਹਦੇ ਲਵੇ ਲੱਗਿਆ ਕਰ ਇਹਦੇ।
ਆ ਰਹਿ ਗਈ ਚਾਰ ਲਵੇ ਕਾਹਦਾ?
ਬੇ ਮੈਂ ਕੀ ਲੈਣਾ ਇਹਦੇ ਤੋਂ, ਤੇਰੇ ਮੂੰਹ ਨੂੰ ਲੀੜਾ ਲੱਤਾ ਧੋ ਦੇਨੀ ਇਹਦਾ।
ਹੈ ਨਹੀਂ ਕਿਸੇ ਕੰਮ ਦਾ ਇਹ।
ਮੈਂ ਕੀ ਨਹੀਂ ਕੰਮ ਦਾ, ਬੋਲੀ ਜਾਂਦਾ ਪੁੱਠਾ।
ਸਾਲੇ ਸਾਰਾ ਕੁਝ ਬੈਠੇ ਨੂੰ ਮਿਲਦਾ, ਰੋਟੀ ਟੁੱਕ ਉਹ ਵੀ ਬੰਦ, ਖਾਣਾ ਬੰਦ ਕਰਾਏਗਾ ਤੂੰ।
ਹਾਂ ਪਤੀ ਹੈ ਬੈਠੇ ਨੂੰ ਸਾਰਾ ਮੂੰਹ ਤਾਂ ਮੈਂ ਆਪ ਕਰ
ਤੂੰ ਵੀ ਲੋਕਾਂ ਤੋਂ ਮੈਨੂੰ ਝੇਡਾ ਕਰਾਉਣਾ।
ਮੇਰੇ ਆ ਸਾਰਾ ਉਹਦੇ ਖੂਹੀ ਚੋਂ ਕੀ ਪਿਆ ਸੀ ਪੱਤਰ ਆਇਆ।
ਤੂੰ ਹੋਰ ਤੂੰ ਆਹੀ ਵਿੜਕਾ ਰੱਖਿਆ ਕਰ ਤੂੰ,
ਨਾ ਨਾ ਆਪਾਂ ਨੀ ਕਰਿਆ ਤੂੰ।
ਜਮਾ ਚੌਰਾ ਹੋ ਰਿਹਾ ਗਾ।
ਇਹ ਤਾਂ 24 ਘੰਟੇ ਲੜਾਈ ਪਵਾਈ ਰੱਖਦਾ ਘਰੇ।
ਹਾਂ
ਨਾ ਨਾ, ਆਪਾਂ ਕਾਹਦੀ ਲੜਾਈ ਪਾਉਣੀ ਹੈ?
ਬੇ ਟਿਕ ਜਾ, ਮੈਨੂੰ ਪਤਾ ਹੀ ਹੈ ਤੇਰਾ, ਤੂੰ ਵੀ ਕਿੰਨਾ ਕੁ ਚੰਗਾ ਗਾ,
ਹੈ ਨਾ ਨਾ, ਆਪਾਂ ਕੋਈ ਮਾੜਾ ਬੋਲਿਆ ਤੇਰੇ ਬਾਰੇ?
ਮੈਨੂੰ ਪਤਾ ਹੀ ਤੇਰੇ ਬਾਰੇ।
ਹੈ ਲੈ ਮੈਂ ਕੀ ਲੈਣਾ ਤੇਰੇ ਤੋਂ?
ਚੱਲ ਅਸੀਂ ਡੋਲ ਨਹੀਂ ਚੱਕ ਲਿਆ ਮੈਂ, ਤੂੰ ਵਗ ਜਾ ਤੇ ਉਹਨਾਂ ਕੋਲੇ ਨਾ ਖੜ ਜੀ ਕਿਤੇ ਦੂਰੀ ਵਾਰ।
ਆਪਾਂ ਇਹ ਥਾਲਾ
ਬੇ ਨਹੀਂ ਖੜਦੀ ਮੈਂ, ਐਡੀ ਤਾਂ ਲੰਡੀ ਲੁੱਚੀ ਤੁਰੀ ਫਿਰਦੀ।
ਲੰਡੀ ਲੁੱਚੀ ਤੁਰੀ ਫਿਰਦੀ
ਛੋਟੀ ਨਾਲ ਕਰਾ ਦੇ ਮੇਰਾ।
ਤੂੰ, ਮੈਨੂੰ ਲੱਗਦਾ ਤੈਨੂੰ ਹੁਣੀ ਕਰਨਾ ਪਊ।
ਕਿਹੜੀ ਛੋਟੀ ਤੈਨੂੰ ਹੁਣ ਕਰਾਉਣੀ ਡੋਲੇ।
ਲੈ ਆਪਾਂ ਇਹਦੀ ਥਾਲੀ ਨਾਲ, ਇਹਦੀ
ਇਹਨੂੰ ਸਾਰਾ ਦੁਪਹਿਰਾ ਕੰਮ ਤੇ ਚਮੇੜੀ ਰੱਖ, ਘਰੇ ਨਾ ਲੈ ਕੇ ਆਈ ਇਹਨੂੰ।
ਇਹਨੂੰ ਘਰੇ ਨੀ ਲੈਂਦਾ, ਇਹ ਪੌਦ ਬੀਜਣ ਵਾਲੀ ਪਈ ਆ।
ਥਾਲੀ ਨਾਲ
ਆਹੋ
ਲੈ ਆਪਾਂ ਨਾ ਬੋਲਾਂਗੇ।
ਆ ਡੋਲੀ ਨਾ ਰੱਖ ਗਿਆ ਚੱਕ ਲਈ।
ਤੂੰ ਠੁੱਠੀ ਮੁਹਾ ਚੱਜ ਦਾ ਹੁੰਦਾ ਨਾ,
ਕੋਈ ਨੀ, ਤੂੰ ਉੱਥੇ ਨਾ ਖੜੀ ਰਹੀਂ ਕਿਤੇ।
ਨਹੀਂ ਖੜਦੀ।
ਚੱਜ ਦਾ ਹੁੰਦਾ ਠੁੱਠੀ ਮੁਹਾ। ਅੱਜ ਨੂੰ ਨਾ ਮੇਰਾ ਥਾਲਾ ਮੇਰਾ ਵਿਆਹ ਹੁੰਦਾ, ਜਿਹੜੇ ਜਵਾਕ ਹੁੰਦੇ ਤੇਰੇ ਤੇਰੇ ਜਿੱਡੇ।
ਉਦੋਂ ਰਿਸ਼ਤਾ ਕਰਾਉਂਦਾ ਸੀ, ਉਦੋਂ ਤਾਂ ਕਹਿੰਦਾ ਮੈਂ ਕਰਾਉਂਦਾ ਨੀ ਗਾ, ਦੇਖੀ ਬੈਠਾ ਗਾ,
ਹਾਂ, ਕਰਾਉਂਦਾ ਨੀ, ਉਹ ਹੈ ਹੀ ਨਹੀਂ ਸੀ ਕੰਮ ਦੀ ਕਿੱਥੇ।
ਹੈ ਨੀ ਸੀ ਕੰਮ ਦੀ। ਹੁਣ ਫਿਰ
ਆ ਤੇਰੇ ਵਾਲੀ ਵਰਗੀ ਲਿਆ ਕੇ ਇੱਥੇ ਘਰ ਡੋਬਣਾ
ਤੇ ਹੁਣ ਉਹ ਲੰਕਦਾ ਫਿਰਦਾ ਇਹਦੇ ਮਗਰ ਹੀ।
ਨਾ, ਆਪਾਂ ਨੂੰ ਤਾਂ ਲੋੜ ਹੀ ਨਹੀਂ। ਛੜ ਉਹਨੇ ਕਹਿਣ ਵਾਂਗੂ ਛੜਿਆ ਵਰਗੀ ਐ, ਬਿਮਾਰ ਨਾ ਹੋਵੇ।
ਮੈਨੂੰ ਪਤਾ ਹੀ ਆ ਤੇਰਾ, ਮੈਨੂੰ ਪਤਾ ਹੈਗਾ।
ਹਾਂ ਠੀਕ ਹੈ।
ਮੈਨੂੰ ਮਾਰਨਾ ਤੂੰ ਚੋਰੀ ਚੋਰੀ ਘਾ ਦੇਗਾ।
ਹਾਂ
ਉਹ ਬੜਾ ਮਲਾਈ ਕਹਿੰਦਾ ਭੈਣ ਚੋਦਾ ਸ਼ਰਮ ਕਰ ਕੋਈ ਮਾੜੀ ਮੋਟੀ, ਸਾਰਾ ਬਿਆਰਾ ਬੰਦਾ ਮੈਂ ਪੰਚਾਇਤਾਂ 'ਚ ਬਹਿਣੀ ਉੱਠਣੀ ਹੈ।
ਹਾਂ, ਭਰਜਾਈ ਵਾਲਾ ਕੰਮ ਹੀ ਨਹੀਂ ਸਮਝਦਾ ਤੂੰ।
ਹਾਂ, ਕੀ ਨਹੀਂ ਠੰਡਾ
ਹਾਂ, ਲਵੇ ਲਵੇ ਲੱਗਦਾ ਉਹਦੇ।
ਲਵੇ ਨਾ ਲੱਗਾਂਗੇ ਮੈਂ ਤਾਂ ਜਾ ਓਏ।
ਹਾਂ ਬਾਈ,
ਉਰੇ ਆ ਯਾਰ। ਕੰਜਰ ਫੇਰ ਵੀ ਕੰਜਰ ਦਾ ਮੇਰਾ ਭਾਈ ਆ, ਤੈਨੂੰ ਗੱਲ ਦੱਸਦਾ ਮੈਂ।
ਕੀ ਹੋ ਗਿਆ ਹੁਣ? ਕੋਈ ਚੱਜ ਦੀ ਗੱਲ ਦੱਸੀ।
ਚੱਜ ਦੀ ਦੱਸੂ। ਮੈਂ ਤਾਂ ਆਪਦਾ ਕਰਕੇ ਦੱਸਤਾ, ਆਪਾਂ ਕੀ ਲੈਣਾ।
ਹਾਂ ਦੱਸ। ਹੂੰ।
ਇਹ ਤੀਵੀਂ ਗਲਤ ਆ, ਮੈਂ ਤੈਨੂੰ ਦੱਸਾਂ, ਆਪਦਾ ਹਿਸਾਬ ਨਾਲ ਰਿਹਾ ਕਰ, ਘਰ ਦਾ ਭੇਤ ਨਾ ਦਿਆ ਕਰ ਇਹਨੂੰ। ਲੈ ਜੂ ਲੁੱਟ ਕੇ ਸਾਰਾ ਕੁਛ ਟਿੰਡ ਫੂਰੀ।
ਓਏ ਮਾਰੀ ਜਾਨਾ ਯਾਰ,
ਮੁੜ ਕੇ ਤੇ ਕਰਦਾ ਫਿਰ ਕੀਸੀਆਂ ਤਾਂ ਪਾਣੀ ਵਾਲੀ ਟੈਂਕੀ ਵੀ ਲੈ ਜੂ ਤੇਰੀ। ਭੈਣ ਚੋਦਾ ਏਡੀ ਤੇਜ਼ ਜਨਾਨੀ ਆ ਇਹ।
ਓਏ ਮਾਰੀ ਜਾਨਾ ਯਾਰ ਤੂੰ।
ਸੱਚੀ ਗੱਲ ਹੈ, ਲੈ ਮੈਂ ਹੈਂ ਮੈਨੂੰ ਪਤਾ ਹੈ, ਇੱਕ ਦਿਨ ਟੈਲੀਫੋਨ ਆਉਣ ਵਾਲੀ ਕਰੀ ਜਾਂਦੀ ਸੀ।
ਤੂੰ ਕਦੋਂ ਦੇਖ ਲਿਆ? ਅੱਛਾ
ਹੋਰ ਯਾਰ ਕਹਿੰਦੀ ਉਹ ਪਤਾ ਨਹੀਂ ਕਿਹੜਾ ਸੀਗਾ ਯਾਰ, ਹੁਣ ਐ ਮੈਨੂੰ ਨਹੀਂ ਪਤਾ, ਮੈਂ ਤਾਂ ਗੱਲ ਡਰਦੇ ਨੇ ਦੱਬ ਲਈ। ਮੈਂ ਕਿਹਾ ਪਿੰਡ 'ਚ ਬਦਨਾਮੀ ਹੋਊਗੀ।
ਅੱਛਾ ਅੱਛਾ
ਇਹ ਕਰੀ ਜਾਂਦੀ ਸੀ, ਉਹਨੂੰ ਪਤਾ ਨਹੀਂ ਕਹਿੰਦੀ ਹੈਲੋ, ਹਾਂ ਮਿੱਠਿਆ ਮਿੱਠਿਆ, ਹਾਂ ਕਹਿੰਦੀ ਕਿੱਥੇ ਮਿਲੇਗਾ, ਰਾਤ ਨੂੰ ਮਿਲੇਗਾ ਫਲਾਨਾ, ਐ ਗੱਲਾਂ ਕਰਦੀ ਲੁੱਚੀਆਂ ਗੱਲਾਂ।
ਅੱਛਾ, ਤੇ ਫਿਰ ਤੂੰ ਮੈਨੂੰ ਉਹਦੀ ਦੱਸਣਾ ਸੀ।
ਮੈਨੂੰ ਹੁਣ ਪਤਾ ਹੈ, ਮੈਂ ਕਿਹਾ ਯਾਰ ਗੁੱਸਾ ਕਰ ਜੂ ਯਾਰ, ਐ ਸਿੱਧੀ ਗੱਲ ਥੋੜੀ ਦੱਸੀ ਦੀ ਹੈ।
ਅੱਛਾ,
ਉਹ ਤਾਂ ਖੇਤ ਬੈਠਾ ਚੱਲ ਇੱਥੇ ਕਿਹੜਾ ਕੋਈ ਦੇਖਦਾ ਤਾਂ ਦੱਸਤਾ।
ਆ ਮਾੜਾ ਜਿਹਾ ਹੁਣ ਆਪਾਂ ਹੁਣ ਵੀ ਦੇਖੀਗਾ ਤੇ ਜੈਲਾ ਰਾਹ 'ਚ ਖੜਿਆ ਸੀਗਾ।
ਆ ਨਿਗਾਹ ਰੱਖ ਮੇਰਾ ਥੋੜਾ ਨਿਗਾਹ।
ਹਾਂ,
ਤੈਨੂੰ ਦੱਸਿਆ ਮੈਂ ਜਨਾਨੀ ਟੌਟਾ ਮਾੜੀ ਜੀ, ਤੂੰ ਭੋਲਾ, ਤੂੰ ਤਾਂ ਭੋਲਾ ਕਾ ਮੇਰਾ ਥੜਾ
ਫਿਰ ਮੈਂ ਦੇਖ ਕੇ ਆਵਾਂ ਮਾੜਾ ਜਿਹਾ, ਦੇਖ ਆਉਣੇ ਆਪਾਂ।
ਹੈ। ਦੇਖਿਆ ਦੇਖਿਆ ਨਾਲ ਚੱਲ ਦੋਨੇ ਬਾਗ ਚੱਲ ਜੇ ਹੋਰੋਂ ਕਰੋ।
ਆ ਤੂੰ ਵੀ ਨਾਲ ਚੱਲ। ਹਾਂ ਹੋਰ।
ਮੈਂ ਤਾਂ ਕਹਿੰਦਾ ਐ ਕਰ, ਇਹਨੇ ਤਕੜੀ ਨੱਥ ਪਾ ਦੇ, ਘਰੋਂ ਬਾਹਰ ਨਾ ਨਿਕਲ ਜਾ ਕਰ।
ਹੂੰ। ਘਰੋਂ ਤਾਂ ਬਾਹਰ ਨਿਕਲਣੀ, ਪਾਣੀ ਤਾਂ ਖੇਤ ਹੀ ਆਉਂਦੀ ਆ।
ਖੇਤ ਫਿਰ ਸਵਾਦ ਮਾਰ ਆਉਂਦੀ ਹੈ ਵੀ ਰਾਜ ਕੋ ਬੰਦਾ ਟੱਕਰੂ।
ਅੱਛਾ, ਬੰਦ ਕਰਦੀ ਖੇਤ ਵੀ?
ਖੇਤ ਵੀ ਬੰਦ ਕਰ ਦੇ।
ਪਰ ਤੈਨੂੰ ਤਾਂ ਹੀ ਕਹਿਣਾ ਵੀ ਤੂੰ ਆਪ ਆ ਜਾ ਕਰ, ਤੂੰ ਤਾਂ।
ਜੇ ਮਤਲਬ ਇਹ ਤੇਰੀ ਗੱਲ ਮੰਨਦੀ ਹੈ, ਆਪਦੀ ਸਾਲੀ ਨਾਲ ਕਰਾ ਦੇ ਮੇਰਾ, ਦੋਨਾਂ ਦੀ ਡੁੱਬਦੀ ਹੋ ਜੂ ਹੈ।
ਅੱਛਾ, ਰਿਸ਼ਤਾ ਕਰਾ ਦਾਂ ਤੈਨੂੰ?
ਆ ਕਰਾ ਦੇ ਜੇ ਮੰਨਦੀ ਹੈ। ਉਹ ਬੈਠੇ ਜਿਹੜੇ ਲੋਟੇ ਤੇਜ਼ ਆ, ਹੂ ਉਹ ਵੀ ਤੇਜ਼, ਹੂ ਉਹ ਵੀ ਤੇਜ਼ ਬਾਈ।
ਕਰਾਉਣ ਵੇਲੇ ਤਾਂ ਕਰਾਇਆ ਨਹੀਂ ਤੂੰ। ਹੈਂ,
ਮੰਨ ਜਾ ਗੱਲ ਤੇਜਾ
ਆਪਾਂ ਦੇਖ ਕੇ ਲਿਆਵਾਂਗੇ ਵਧੀਆ ਤੇਰੇ ਵਾਸਤੇ ਕੋਈ ਦੇਖ ਲੈਨੇ ਆ ਫਿਰ।
ਹੈ। ਮੈਂ ਤਾਂ ਕਰਾਉਂਦਾ ਨਹੀਂ ਬਾਈ, ਮੈਂ ਤਾਂ ਤੇਰੇ ਕੰਨੀ ਦੇਖ ਦੇਖ ਰੋਣਾ, ਮੈਂ ਕੀ ਲੈਣਾ ਵਿਆਹ ਤੂੰ ਹੋਰ।
ਅੱਛਾ, ਉਦੋਂ ਵੀ ਨਹੀਂ ਕਰਾਇਆ ਤੂੰ।
ਮੈਂ
ਮਰ ਜਾਣੇ ਨੇ ਉਹੀ ਗੱਲ ਕਰਤੀ ਸੀ ਨਾ, ਮੈਨੂੰ ਰੋਕ ਕੇ ਇੱਥੇ ਮੇਰਾ ਪੱਟਤਾ ਸੀ ਘਰ।
ਚਾਚਾ ਓਏ, ਓ ਚਾਚਾ, ਚਾਚਾ, ਛਿੰਦੀ ਮੈਨੂੰ ਲਾ ਦੁਬਾਰੇ ਆਈ ਜਾਂਦੀ ਆ, ਗੇੜੇ ਮਾਰੀ ਜਾਂਦੀ ਆ, ਓਏ ਉਹ ਆਉਂਦੀ ਆਪਣੀ ਖਾਲ ਦੀ ਵੱਟ ਤੇ।
ਹੋ। ਸੌਂ ਖਾ। ਅੱਛਾ।
ਮਰ ਜਾਣਿਆ ਬੇ ਤੇਰੇ ਸੱਪ ਲੜ ਜੇ, ਤੂੰ ਬਾਰ-ਬਾਰ ਨਾ ਮੇਰੇ ਮੱਥੇ ਲੱਗਿਆ ਕਰ।
ਹੋ।
ਕਿਉਂ ਮੇਰਾ ਬਸਦਾ ਰਸਦਾ ਘਰ ਪੜਦਾ, ਮੈਂ ਭੈੜੀ ਲੱਗਦੀ ਆਂ ਤੈਨੂੰ?
ਮੈਂ ਕਦੋਂ ਮੱਥੇ ਲਾਲਾ, ਤੂੰ ਹੀ ਬਾਰ-ਬਾਰ ਸਾਡੇ ਖੇਤ 'ਚ ਗੇੜੇ ਮਾਰ ਰਹੀ ਆ।
ਮਰਨਿਆ ਉਹਨਾਂ ਨੇ ਤੈਨੂੰ ਦੇਖ ਲਿਆ ਸੀ।
ਅੱਛਾ ਅੱਛਾ।
ਹਾਂ, ਹੁਣ ਤੂੰ ਚਾਹੁੰਨਾ ਕੀ ਆ ਮੈਥੋਂ?
ਚਾਹੁੰਨਾ ਕੀ ਆ, ਮੈਂ ਤਾਂ ਤੈਨੂੰ ਕਿਹਾ ਵੀ ਮੇਰੇ ਨਾਲ ਗੱਲ ਕਰ ਲਾ, ਸਾਰੀ ਜ਼ਮੀਨ ਜਿੰਨਾ ਟੱਕ ਨਾ ਤੇਰੇ ਨਾਂ ਕਰਾ ਦੂੰ ਸਾਰਾ, ਉਹ ਸਪੈਜਾਂ ਵਾਲਾ ਆਪਣਾ ਸਾਰਾ ਬਣ।
ਬੇ ਊਂ ਤਾਂ ਤੂੰ ਮੇਰੀ ਗੱਲ ਸੁਣ,
ਉਹਦੇ ਪੱਲੇ ਡੱਲੇ ਨਹੀਂ ਹੈ ਕੁਛ ਜਦੋਂ।
ਤੂੰ ਮੇਰੀ ਗੱਲ ਸੁਣ, ਇੱਕ ਸੌ ਹੱਥ ਰਸਾ ਸਿਰੇ ਤੇ ਗੰਢ, ਕਿਸੇ ਕੋਲ ਗੱਲ ਨਾ ਕਰੀ।
ਹਾਂ ਹਾਂ, ਨਾ ਨਾ, ਮੈਂ ਗੱਲ ਕੀ ਕਰ।
ਪਰ ਮੈਂ ਤੈਨੂੰ ਗੱਲ ਦੱਸਦੀ ਸੱਚੀ, ਉਹ ਤਾਂ ਖੱਸੀ ਹੋਇਆ ਪਿਆ, ਉਹਦੇ ਪੱਲੇ ਕੁਛ ਨਹੀਂ।
ਹੂੰ। ਅੱਛਾ।
ਠੀਕ ਆ?
ਹਾਂ।
ਸਾਡੇ ਘਰੇ ਰੋਜ਼ ਗੇੜਾ ਨਹੀਂ ਮਾਰਨਾ, ਮੈਂ ਆਪ ਹੀ ਆ ਜਾ ਕਰੂ, ਜਦੋਂ ਖੇਤ ਬੰਨੇ ਆ ਜਾ ਕਰੂਗਾ ਨਾ ਉਹ, ਤੇ ਉਦੋਂ ਦੁਪਹਿਰੇ ਆ ਜਾ ਕਰੀ।
ਠੀਕ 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 ਆ, ਨੰਬਰ ਲੈ ਜਾ, ਲੈ ਫਿਰ ਮੇਰਾ।
ਛਿੰਦੀਏ,
ਔ ਤੂੰ ਇੱਥੇ ਕੀ ਕਰਦਾ? ਚੱਲ ਕਰ ਕੰਜਰ ਦਾ।
ਇਹ ਵੀ ਉਹਦੇ ਨਾਲ ਦੀ ਆ।
ਨੰਬਰ ਚੜਾ ਦੇ ਤੇ ਨੰਬਰ ਚੜਾ ਦੇ, ਫਿਰ ਅੱਠ ਨੇ ਗੱਲ ਕਰੀ ਮੇਰੇ ਨਾਲ ਜਾ ਕੇ।
ਵੇ ਤੂੰ ਚੁੱਪ ਕਰ ਜਾ, ਮਰ ਜਾਣਿਆ। ਹਾਂ ਪੱਕਾ।
ਹਾਂ।
ਛਿੰਦੀਏ, ਮੈਂ ਤੈਨੂੰ ਇੱਕ ਗੱਲ ਦੱਸਾਂ।
ਉਹ ਕੰਜਰ ਦਾ, ਤੇਰੀ ਮਾਸੀ ਲੱਗਦੀ ਆ, ਤੂੰ ਗੱਲਾਂ ਫੇਰ ਕਰੀ, ਖਾਲ ਘੜ ਲੈ ਚੱਲ।
ਉਹ ਮਾਛੀ ਕਿਹੜੀ ਮਾਛੀ ਲੱਗਦੀ ਆ?
ਚੱਲ ਚੰਗਾ ਫਿਰ ਅੱਠ ਨੇ
ਤੂੰ ਛੇਰਾ ਨਾ ਵਿਆਹ ਕੇ ਲੈ ਆਂਗਾ, ਊਈਂ ਮਰੀ ਜਾਂਦਾ ਆਪਦੀ।
ਹੁਣ।
ਵੇ ਮਰਨਾ ਤੂੰ, ਐਵੇਂ ਨਾ ਪਕਾਈ ਮਾਰਦੀ, ਡੱਕਿਆ ਕਿਤੇ ਉਹਨਾਂ ਕੋਲੇ।
ਹਾਂ,
ਤੂੰ ਮੇਰੀ ਗੱਲ ਸੁਣ,
ਹਾਂ
ਕਲੇਸ਼ ਹੋ ਜੂ, ਇਹਦਾ ਘਰ ਪੱਟਿਆ ਜਾਊਗਾ ਨਾਲੇ।
ਮੇਰੀ ਗੱਲ ਤਾਂ ਸੁਣ, ਮੇਰੀ ਗੱਲ ਸੁਣ।
ਹਾਂ,
ਪੱਲੇ ਇਹਦੇ ਵੀ ਕੁਛ ਨਹੀਂ
ਪੱਲੇ ਉਹ ਤਾਂ ਤੂੰ ਚੱਲ ਕੇ ਦੇਖ, ਉਧਰ ਪੱਲੇ ਹੈਗਾ ਕਿ ਨਾ।
ਹੈ। ਤੂੰ
ਵੇ ਮੇਰੇ ਕੋਲ ਨਾ ਇਹੋ ਜਿਹੀਆਂ ਗੱਲਾਂ ਕਰੇ, ਹੁਣ ਮੈਂ ਜਾਣੀ ਆ, ਮੈਨੂੰ ਵੇਖ ਨਾ ਲਵੇ।
ਮੇਰੇ ਬਾਰੇ ਦੇਖ,
ਮੇਰੀ ਗੱਲ ਸੁਣ, ਮੈਂ ਤੇਰੇ ਮੂਹਰੇ ਹੱਥ ਬੰਨ੍ਹਦੀ ਆ, ਤੈਨੂੰ ਪਤਾ ਨਾ ਸਾਡੇ ਉਹ ਬੰਦਿਆਂ ਦਾ ਕਿੰਨਾ ਸੁਭਾਅ ਵਾ, ਉਹਨਾਂ ਕੋਲੇ ਕੋਈ ਗੱਲ ਨਹੀਂ ਕਰਨੀ।
ਹਾਂ। ਹੂੰ।
ਆ ਤੁਹਾਡੇ ਮੈਟਲ ਜੇ ਨੂੰ ਵੀ ਸਮਝਾ ਦੇ।
ਓਏ ਗੱਲ ਸੁਣ ਲੈ, ਪੱਲੇ ਬੰਨਣਾ ਗੱਲ ਤੇਰੀ ਮਾਸੀ ਦੀ,
ਆ ਜਾਓ ਸਾਲੇ।
ਮਾਛੀ ਕਿਹੜੇ ਹਿਸਾਬ ਨਾਲ
ਗੱਲ ਲੀਕ ਨਹੀਂ ਹੋਣੀ ਚਾਹੀਦੀ,
ਤੈਨੂੰ ਕਿਹਾ ਸੀ ਨਾ ਜਦ
ਲੱਗੀ ਹੋਈ ਤੂੰ?
ਗੱਲ ਲੀਕ ਨਹੀਂ ਹੋਣੀ ਚਾਹੀਦੀ।
ਜਨਾਨੀ ਗਲਤ ਹੈ।
ਡੁਪਲੀਕੇਟ ਮਾਸੀ ਤੇਰੀ। ਹਾਂ,
ਉਹ ਦੇਖ ਭੈਣ ਦਾ ਲੰਨ, ਉਹ ਦੇਖ
ਅੱਛਾ ਮੈਂ ਡੁਪਲੀਕੇਟ ਆ?
ਉਹ ਨਹੀਂ, ਇਹਦੀ ਤਾਂ ਡੁਪਲੀਕੇਟ ਹੀ ਆ, ਮੇਰੀ ਤਾਂ ਓਰੀਜਨਲ ਆ।
ਕੀ ਕਰ ਰੱਖਿਆ ਕਾਲਾ।
ਇਹ ਗੱਲ ਨਾ ਲੀਕ ਕਰਦੀ ਤਾਂ ਦਿਲ ਖੜਾਉਨੇ ਆ।
ਗੱਲ ਤਾਂ ਤੇਰੀ ਪੱਕੀ ਆ। ਤੈਨੂੰ ਮੈਂ ਕਿਹਾ ਸੀ ਨਾ ਜਨਾਨੀ ਗਲਤ ਹੈ, ਗਲਤ ਹੈ, ਤੂੰ ਮੰਨਦਾ ਨਹੀਂ ਹੈ ਭੈਣ ਚੋਦਿਆ।
ਦੇਖ ਕੇ ਵੇਖ ਲੈ।
ਦਿਲ, ਮੇਰੀ ਗੱਲ ਸੁਣ, ਤੇਰੇ ਘਰ ਵਾਲਾ ਤਾਂ ਨਰਮ ਆ, ਉਹ ਤੇਰਾ ਦਿਓਰ
ਚੱਲ ਮੇਰੀ ਗੱਲ ਸੁਣ ਹੁਣ ਮੇਰੇ,
ਦੇਖ ਦੇਖ ਭੈਣ ਦਾ ਲੰਨ ਕਿਵੇਂ ਉੱਤੇ
ਆ ਜਿਹੜਾ ਉਹ ਬਾਹਲਾ ਅਗੜੀ ਨਾਲ ਉਹ
ਤੈਨੂੰ ਉਹ
ਚੜਦਾ।
ਲੂਤੀਆਂ ਲਾਉਂਦਾ ਤੇਰੇ ਘਰ ਵਾਲਾ।
ਖੜ ਜਾ ਜੀ, ਭੈਣ ਨੂੰ ਗੜਾ ਲਿਆ
ਲੂਤੀਆਂ ਲਾਉਂਦਾ, ਉਹ ਮੇਰਾ ਘਰ ਪੱਟੂਗਾ।
ਹਾਂ, ਇੱਕ ਤਾਂ ਸੋਹਣੀ ਬੜੀ ਲੱਗਦੀ ਆ ਬੈਰਨ, ਝੁਮਕੇ ਜਿਹੇ ਬੜੇ ਕਿੱਥੋਂ ਖਰੀਦਿਆ ਇਹ?
ਇਹਨੂੰ, ਕੁੱਟ ਗਏ ਨਾ ਇਹਨੂੰ। ਨਾ ਤੂੰ ਹੀ ਬਣਾ ਕੇ ਦਿੱਤੇ ਆ।
ਹਾਏ ਹਾਏ ਮਰ ਜਾਣੇ, ਤੈਨੂੰ ਉਹੀ ਗੱਲ ਕਰਦੀ ਸੀ ਨਾ, ਆ ਕੇ ਮਰਵਾ ਦੇਗਾ, ਮਰ ਜਾਣਿਆ।
ਤੂੰ ਤਾਂ ਬਾਹਲੀ ਚੰਗੀ ਬਣਦੀ ਸੀ ਤੂੰ ਹੈ।
ਭੈਣ ਚੋਦਿਆ ਚੰਗੀ ਕਰੀ ਹੈ ਤੂੰ।
ਮੇਰੀ ਗੱਲ ਸੁਣ, ਉਹ ਤਾਂ ਮੈਂ
ਓਹੋ, ਇਹ ਤਾਂ ਮੈਨੂੰ ਊਂ ਪੁੱਛਦੇ ਆ।
ਕੀ ਪੁੱਛਦੇ ਆ?
ਪੁੱਛਦੇ ਸੀ ਮੈਂ
ਹਾਏ
ਮਕਾਨ ਭੈਣ ਚੋ ਛੜਾ ਦਾ ਜਰਵਾਰ ਕਦੇ ਇਹਦੇ ਕੰਨਾਂ ਤੇ ਹੱਥ ਲਾਉਂਦਾ, ਕਦੇ ਗੱਲਾਂ ਤੇ ਲਾਉਂਦਾ।
ਕਿੱਧਰੋਂ ਆਈ ਆ ਭਾਈ? ਉਹ ਕੀ ਭੌਂਕੀ ਆ ਨਾ ਤੂੰ ਮੇਰਾ ਸੀਰੀ ਹੋ ਕੇ।
ਅੱਛਾ ਉਹ ਖੜ ਜਾ, ਛੱਤ ਵੱਜੂ ਯਾਰ, ਮਰ ਜੂ ਬੰਦਾ ਯਾਰ।
ਤੂੰ ਖੜ ਜਾ ਤੂੰ ਯਾਰ, ਖੜ ਜਾ।
ਮੈਂ ਤੈਨੂੰ ਗੱਲ ਦੱਸਦੀ ਆ, ਇਹ ਤਾਂ ਮੈਨੂੰ ਊਂ
ਮੇਰੀ ਗੱਲ ਸੁਣ ਮਕੰਦ, ਆਪਾਂ
ਚੁੱਪ ਕਰ।
ਪੁੱਛਦਾ ਸੀ।
ਤੂੰ ਤਾਂ ਬਾਹਲੀ ਚੰਗੀ ਬਣਦੀ ਸੀਗੀ।
ਤੇ ਮੈਂ ਕਿਹੜਾ ਗਲਤ ਆ? ਕੌਣ ਕਹਿੰਦਾ ਤੈਨੂੰ?
ਗਲਤ ਹੈਗਾ ਤੇ ਹੋਰ ਇਹਦੇ ਕੋਲੇ ਖੜੀ ਕੀ ਕਰਦੀ ਸੀ?
ਜੇ ਬੰਦਾ ਊਂ ਖੜ ਜੇ ਮਾੜਾ ਹੋ ਜਾਂਦਾ? ਤੁਹਾਡੇ ਵਰਗੇ ਦੀ ਸੋਚ ਗੰਦੀ ਆ।
ਤੇਰੇ ਵਰਗੀਆਂ ਤੀਵੀਆਂ ਡੋਬ ਕੇ ਰੱਖ ਦਿੰਦੀਆਂ ਬੰਦੇ ਨੂੰ, ਤਾਂ ਹੀ ਤਾਂ ਤੁਹਾਡੇ ਤੇ ਤਵਾਰ ਨਹੀਂ ਕੋਈ ਹੈਗਾ ਕਿਸੇ ਨੂੰ।
ਹਾਂ ਸਹੀ ਗੱਲ ਹੈ, ਸਹੀ ਬਾਹ ਲੱਖ ਰੁਪਏ ਦੀ ਗੱਲ ਹੈ ਤੇਰੀ।
ਉਹ ਮੇਰੀ ਗੱਲ ਸੁਣੋ, ਠੁੱਠੀ ਮੋਹਿਆ, ਜੇ ਤੇਰੇ ਤਿਲਾਂ 'ਚ ਤੇਲ ਹੁੰਦਾ ਅੱਜ ਨੂੰ ਜਵਾਕ ਹੋਏ ਨੇ, 3 ਸਾਲ ਹੋ ਗਏ
ਮਕਾਨ
ਇਹ ਮੈਂ ਕਸਲਾ ਮਾਰੂ ਤੂੰ ਨਹੀਂ ਬੋਲਦਾ।
ਤੇਰੇ ਵਿਆਹ ਹੋਏ ਨੂੰ। ਗੱਲ ਸੁਣ ਲੈ ਮੇਰੀ,
ਮੇਰੇ ਥਾਲਾ ਤੇ ਤੂੰ ਫਿਰ ਮੇਰੇ ਤੋਂ ਹੋਰ ਗੱਲ ਸੁਣੇਗਾ ਤੂੰ।
ਤੂੰ ਘਰੇ ਚੱਲ,
ਤੇਰੇ ਨਾਲ ਤਾਂ ਹਾਂ।
ਮਰ ਜਾਣਾ ਉਹ ਵੱਢ ਕੇ ਮਰ ਜਾਓਗੇ, ਕਤਲ ਗਲ ਪੈ ਜੂਗਾ ਥੇ ਹੋਣਿਆ।
ਤੂੰ ਘਰੇ ਚੱਲ, ਤੂੰ ਘਰੇ ਜਾ ਕੇ ਕਰਦਾ ਤੇਰੇ ਨਾਲ ਤਾਂ ਗੱਲ।
ਤੂੰ ਚੱਲ ਘਰੇ, ਤੇਰਾ ਹੈ ਨਹੀਂ ਕੰਮ ਇੱਥੇ, ਤੈਨੂੰ
ਤੂੰ ਘਰੇ ਚੱਲ,
ਮੇਰੀ
ਮੈਂ ਦੇਖੂ,
ਮੈਂ ਕਰ ਲੈਣਾ।
ਗੱਲ ਸੁਣ,
ਚੱਲ ਘਰੇ ਤੂੰ।
ਘਰੇ ਚੱਲ ਤੂੰ।
ਮੇਰੀ ਗੱਲ ਸੁਣ, ਜੇ ਤੁਹਾਡੇ ਚ ਇੰਨੀ
ਭੈਣ ਚੋਦੀ ਦਾ ਦੇਖ
ਮਕਾਨ, ਤੈਨੂੰ ਪੂਰੀ ਗੱਲ ਦੱਸ ਦੂੰ।
ਅਣਖ ਆ ਗਈ, ਮੇਰੀ ਗੱਲ ਸੁਣ, ਜੇ ਤੁਹਾਡੇ ਚ ਇੰਨੀ ਅਣਖ ਆ ਕਿਤੇ ਮਰਜ਼ੀ ਦੇਖ ਲਓ ਯਾਰ।
ਨਾ,
ਜਾ
ਤੇਰੀ ਮੈਂ ਭੈਣ ਚੋਦੂ ਤੇਰੀ ਅੜੀ ਤੂੰ ਛੀ ਗੋਲੀ ਹੁੰਦਾ
ਤੂੰ ਤਾਂ ਗਣਾ ਤੇਰੀ
ਆ
ਪਤਾ ਤਾਂ ਬੁੰਡ ਚ
ਓਏ ਬੋਲਦਾ ਤੂੰ ਸਾਡੇ ਮੂਹਰੇ।
ਚਲੋ ਦੇਖ ਲਈ, ਟਾਈਮ ਪਾ ਲਈ ਯਾਰ, ਜਿੱਡੀ ਸੀ ਬਾਣ ਬਾਮੇ ਸਾਂਝੀ ਬਾਟਾ।
ਟਾਈਮ ਨੂੰ ਭੈਣ ਚੋਦਾ ਤੂੰ ਹੁਣੀ ਦੇਖ ਲੈ। ਖੜ ਜਾ ਖੜ ਜਾ ਖੜ ਜਾ, ਖੁਰਪੀ ਨਾਲ ਨਾ ਹੁਣ ਲਾਵਾਂਗੇ ਨੇ ਖੁਰਪੀ ਨਾਲ।
ਹਟ ਜਾ।
ਆ ਜਾ ਤੇਰੀ।